ਜਨਸ਼ਕਤੀ News Punjab ਦੇਖ ਰਹੇ ਦਰਸ਼ਕਾਂ ਨੂੰ ਪੱਤਰਕਾਰ ਮਨਜੀਤ ਸਿੰਘ ਲੀਲਾ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦਰਸ਼ਕੋ, ਅੱਜ ਅਸੀਂ ਪਹੁੰਚੇ ਹਾਂ ਕਸਬਾ ਸਿੱਧਵਾਂ ਬੇਟ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ ਵਿਖੇ, ਜਿੱਥੇ ਕਿ ਬੀਤੇ ਦਿਨ ਦੋ ਪਰਿਵਾਰਾਂ ਦਾ ਆਪਸ ਵਿੱਚ ਝਗੜਾ ਹੋ ਜਾਂਦਾ ਤੇ ਇੱਕ ਪਰਿਵਾਰ ਨੇ ਬਾਹਰੋਂ ਵਿਅਕਤੀ ਲਿਆ ਕੇ, ਵਿਅਕਤੀ ਬੁਲਾ ਕੇ, ਜਿਹੜੇ ਗੁੰਡਾ ਅਨਸਰ ਸੀ ਉਹਨਾਂ ਨੇ ਘਰ ਤੇ ਆ ਕੇ ਹਮਲਾ ਕਰਤਾ ਤੇ ਪਿਓ ਧੀ ਨੂੰ ਜਿਹੜਾ ਬੁਰੀ ਤਰ੍ਹਾਂ ਜਿਹੜਾ ਜ਼ਖਮੀ ਕਰ ਦਿੱਤਾ, ਜਿਨ੍ਹਾਂ ਪਿਓ ਧੀ ਨੂੰ ਗੰਭੀਰ ਹਾਲਤ ਦੇ ਵਿੱਚ ਸਿਵਲ ਹਸਪਤਾਲ ਸਿੱਧਵਾਂ ਬੇਟ ਵਿੱਚ ਲੈ ਕੇ ਜਾਇਆ ਗਿਆ ਤੇ ਉਸ ਤੋਂ ਉਪਰੰਤ ਅ, ਗੰਭੀਰ ਸਥਿਤੀ ਨੂੰ ਦੇਖਦੇ ਹੋਏ ਜਿਹੜੇ ਲੜਕੀ ਦਾ ਬਾਪ ਨੂੰ ਲੁਧਿਆਣੇ ਰੈਫਰ ਕਰ ਦਿੱਤਾ ਗਿਆ, ਪਰ ਅੱਜ ਤੱਕ ਇਹਨਾਂ ਨੂੰ ਕੋਈ ਇਨਸਾਫ ਨਹੀਂ ਮਿਲਦਾ, ਜਿਸ ਤੋਂ ਗੁੱਸੇ 'ਚ ਆ ਕੇ ਇੱਥੋਂ ਦੇ ਜਿਹੜੇ ਆਂਢੀਆਂ ਗੁਆਂਢੀਆਂ ਨੇ ਤੇ ਇਹਨਾਂ ਦੇ ਰਿਸ਼ਤੇਦਾਰਾਂ ਨੇ, ਲੋਕਾਂ ਨੇ ਇਕੱਠੇ ਹੋ ਕੇ ਜਿਹੜਾ ਮੀਡੀਆ ਦਾ ਸਹਾਰਾ ਲਿਆ ਕਿ ਸਾਡੀ ਕਿਸ ਤਰ੍ਹਾਂ ਕੁੱਟਮਾਰ ਕੀਤੀ ਗਈ ਆ ਤੇ ਅੱਜ ਤੱਕ ਸਾਨੂੰ ਇਨਸਾਫ ਨਹੀਂ ਮਿਲਿਆਗਾ। ਤੇ ਮੈਂ ਕੈਮਰਾਮੈਨ ਨੂੰ ਇੱਕ ਵਾਰ ਕਹੂੰਗਾ ਵੀ ਇਹਨਾਂ ਦੇ ਜਿਹੜੇ ਆਂ- ਆਂਢੀ ਗੁਆਂਢੀ ਇਹਨਾਂ ਦੀ ਹਮਾਇਤ ਦੇ ਵਿੱਚ ਇਕੱਤਰ ਹੋਏ ਆ, ਅ, ਵੱਡੀ ਗਿਣਤੀ ਵਿੱਚ ਲੋਕ ਲੋਕ ਜਿਹੜੇ ਆ ਇਨਸਾਫ ਲੈਣ ਦੀ ਜਿਹੜੀ ਮੰਗ ਨੂੰ ਲੈ ਕੇ ਉਹਨਾਂ ਨੇ ਮੀਡੀਆ ਦਾ ਜਿਹੜਾ ਸਹਾਰਾ ਲਿਆ ਵਾ। ਤੇ ਫਿਰ ਆਪਾਂ ਦੇਖਦੇ ਹਾਂ ਵੀ ਜਿਹੜਾ ਖਬਰ ਚੱਲਣ ਤੋਂ ਬਾਅਦ ਜਾਂ ਪੁਲਿਸ ਪ੍ਰਸ਼ਾਸਨ ਕਿਸ ਤਰ੍ਹਾਂ ਹਰਕਤ ਚ ਆਉਂਦਾ ਜਾਂ ਕੀ ਇਨਸਾਫ ਮਿਲਦਾ। ਤੇ ਆਓ ਆਪਾਂ ਕਰਦੇ ਹਾਂ ਗੱਲਬਾਤ। ਕਦੋਂ ਦਰਸ਼ਕੋ ਸਾਡੇ ਨਾਲ ਦਰਸ਼ਕੋ ਸਾਡੇ ਨਾਲ ਹੁਣ ਉਹ ਪੀੜਤ ਪਰਿਵਾਰ ਜੁੜ ਚੁੱਕੇ ਆ। ਆਓ ਆਪਾਂ ਕਰਦੇ ਹਾਂ ਗੱਲਬਾਤ ਵੀ ਅਸਲੀ ਜਿਹੜੀ ਆ ਅ, ਕੀ ਕਹਾਣੀ ਬਣੀ ਆ ਜਿਨ੍ਹਾਂ ਨੂੰ ਉਹਨਾਂ ਨੂੰ ਬਾਹਰੋਂ ਬੰਦੇ ਲਿਆ ਕੇ ਜਿਹੜੀ ਆ ਮਾਰ ਕੁਟਾਈ ਕਰਨੀ ਪੈ ਗਈ ਆ। ਆਓ ਆਪਾਂ ਕਰਦੇ ਹਾਂ ਗੱਲਬਾਤ। ਭੈਣ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਜੀ ਸਵਰਨਜੀਤ ਕੌਰ।
ਅ, ਤੁਸੀਂ ਜਿਹੜੇ ਵਿਅਕਤੀ ਦੀ ਕੁੱਟਮਾਰ ਕੀਤੀ, ਕੀ ਲੱਗਦੇ ਉਹਨਾਂ ਦੇ ਤੁਸੀਂ?
ਮੈਂ ਵਾਈਫ ਹਾਂ ਜੀ ਉਹਨਾਂ ਦੀ, ਗੁਰਦੀਪ ਸਿੰਘ ਦੀ।
ਤੇ ਜਿਹੜੀ ਇੰਨੀ ਨੌਬਤ ਆ ਗਈ ਆ ਕੁੱਟਮਾਰ ਕਰਨ ਦੀ, ਉਹਨਾਂ ਬਾਹਰੋਂ ਵਿਅਕਤੀ ਬੁਲਾਉਣੇ ਪੈ ਗਏ, ਅ, ਅਸਲੀ ਕਹਾਣੀ ਲੜਾਈ ਦਾ ਕੀ ਕਾਰਨ ਆ ਜੀ?
ਜੀ ਕਾਰਨ ਕੋਈ ਨਹੀਂ, ਮੋਟਰਸਾਈਕਲ ਦੇ ਵਿੱਚ ਗਲੀ ਦੇ ਵਿੱਚ ਮੋਟਰਸਾਈਕਲ ਲੱਗੇ ਆ ਤਾਂ ਮਾੜੇ ਜਿਹੇ ਜੀ ਸਲਾਂਸਰ ਹੀ ਖਹੇ ਆ। ਉਸ ਤੋਂ ਬਾਅਦ ਉਹ ਕਹਿੰਦੀ ਮੇਰੀ ਚੁੰਨੀ ਖਿੱਚ ਲਈ। ਉਹਨਾਂ ਨੇ ਚਾਰ ਘਰਾਂ ਦੇ ਸ- ਫਾਸਲੇ ਦੇ ਵਿੱਚ ਜਾ ਕੇ ਉਹਨਾਂ ਨੇ ਮੋਟਰਸਾਈਕਲ ਰੋਕੇ ਆ।
ਉਹਨਾਂ ਦਾ ਕੀ ਨਾਮ ਜੀ ਜਿਹਨੇ ਕਿਹਾ ਮੈਂ ਚੁੰਨੀ ਖਿੱਚ ਲਈ?
ਜਗਦੀਪ ਸਿੰਘ, ਕੁਲਵਿੰਦਰ ਕੌਰ।
ਠੀਕ ਆ ਜੀ।
ਹਾਂਜੀ, ਇੱਥੋਂ ਦੇ ਹੀ ਰਹਿਣ ਵਾਲੇ ਆ ਜੀ।
ਉਹ ਇੱਥੋਂ ਦੇ ਰਹਿਣ ਵਾਲੇ ਹੀ ਆ? ਅੱਛਾ, ਠੀਕ ਆ।
ਹਾਂਜੀ।
ਫੇਰ ਕੀ ਹੋਇਆ ਸੀ?
ਉਹ ਕਹਿੰਦੀ ਮੇਰੀ ਚੁੰਨੀ ਖਿੱਚ ਲਈ ਇਹਨੇ ਜੀ, ਮੇਰੇ ਹਸਬੈਂਡ ਨੇ।
ਹੂੰ
ਚੁੰਨੀ ਖਿੱਚੀ ਵੀ ਨਹੀਂ, ਮੈਂ ਵੀ ਨਾਲ ਸੀ, ਮੇਰੀ ਸੱਸ ਵੀ ਨਾਲ ਸੀਗੀ।
ਹੂੰ
ਹਾਂਜੀ, ਚੁੰਨੀ ਖਿੱਚੀ ਨਹੀਂ ਉਹਨਾਂ ਨੇ ਜੀ, ਕੁਛ ਵੀ ਨਹੀਂ ਕੀਤਾ।
ਹੂੰ
ਚੱਲਦੇ ਮੋਟਰਸਾਈਕਲ ਤੇ ਛੋਟਾ ਜਿਹਾ ਬੱਚਾ ਬੈਠਾ ਸੀ ਉਹਦੀ ਬੁੱਕਲ ਦੇ ਵਿੱਚ ਤੇ ਕਹਿੰਦੀ ਮੇਰੀ ਚੁੰਨੀ ਖਿੱਚਤੀ, ਖਿੱਚੀ ਹੈ ਨਹੀਂ ਚੁੰਨੀ ਉਹਨਾਂ ਨੇ। ਦੂਜੇ ਦਿਨ ਉਹਨਾਂ ਨੇ ਇਹ ਕਾਰਵਾਈ ਕਰਤੀ ਜੀ।
ਅੱਛਾ, ਦੂਸਰੇ ਦਿਨ ਘਰ ਕੀਤੀ ਆ।
ਦੂਸਰੇ ਦਿਨ ਕੀਤੀ ਆ ਜੀ। ਉਸ ਦਿਨ ਰਾਤ ਨੂੰ ਮੇਰੇ ਬ੍ਰਦਰ ਹੋਣੀ ਗਏ ਸੀ ਇੰਦਗੜ੍ਹ, ਉਹ ਆ ਗਏ ਇੱਥੇ ਤਾਂ ਮੁੜ ਕੇ ਕਹਿੰਦੇ ਮੇਰੇ ਭਰਾ ਨੇ ਇਹ ਗੱਲ ਕਹੀ ਆ, ਕਹਿੰਦਾ ਵੀ ਤੁਸੀਂ ਆ ਜਾਓ, ਆਪ- ਬਾਹਰ ਆ ਜਾਓ ਵੀ ਆਪਾਂ ਗੱਲ ਕਰ ਲੈਂਦੇ ਹਾਂ। ਉਹ ਬਾਹਰ ਨਹੀਂ ਨਿਕਲੇਗੇ, ਗੇਟ ਲਾ ਲਿਆ ਉਹਨਾਂ ਨੇ। ਉਹ ਦੂਜੇ ਦਿਨ ਉਹਨਾਂ ਨੇ ਨੌ ਵਜੇ ਬੰਦੇ ਬੁਲਾ ਲਏ ਜੀ। ਮੈਂ ਜਿਹੜੀ ਬਰਾੜ ਨਰਸ ਦੁਪਹਿਰੇ ਇੱਕ ਵਜੇ ਦੀ ਗੱਲ ਅੰਕਲ ਜੀ।
ਇਹ ਦਿਨ ਦੀ ਗੱਲ ਆ, ਰਾਤ ਦੀ ਗੱਲ ਆ ਜੀ?
ਮੈਂ ਬਰਾੜ ਨਰਸਿੰਗ ਹੋਮ ਲੱਗੀ ਹੋਈ ਆ ਬਲਵਿੰਦਰ ਦੇ, ਤਾਂ ਮੈਂ ਉੱਥੇ ਚਲੀ ਗਈ ਘਰੋਂ ਕੰਮ ਤੇ, ਤਾਂ ਉਹਨਾਂ ਨੇ ਮਗਰੋਂ ਇਹ ਵਾਰਦਾਤ ਕੀਤੀ ਜੀ। ਜ਼ਿਮੀਂਦਾਰ ਘਰੇ ਆਏ, ਉਹਨਾਂ ਕੋਲੇ ਸੱਚੇ ਹੋ ਗਏ, ਕਹਿੰਦੇ ਸਾਡੇ ਕੋਈ ਬੰਦੇ ਨਹੀਂ ਬੁਲਾਏ ਜੀ। ਹਾਂਜੀ, ਬੰਦੇ ਬੁਲਾਏ ਹੋਏ ਸੀ ਉਹਨਾਂ ਦੇ।
ਠੀਕ ਹੈ ਜੀ।
ਪਹਿਲਾਂ ਉਹ ਮੇਰੇ ਬੱਚਿਆਂ ਦੇ ਕੋਲੇ ਇੱਥੇ ਰੋੜੇ ਸੱਟ ਕੇ ਗਏ ਸਾਡੇ ਘਰੇ, ਤਾਂ ਫਿਰ ਉਹ ਮੁੱਕਰ ਗਏ ਜ਼ਿਮੀਂਦਾਰਾਂ ਕੋਲੇ, ਕਹਿੰਦੇ ਅਸੀਂ ਕੋਈ ਬੰਦੇ ਨਹੀਂ ਬੁਲਾਏ। ਨਾਥੇ ਦੇ ਘਰੇ ਮੀਟਿੰਗ ਹੋਈ ਆ, ਨਾਥੇ ਦੇ ਘਰੇ ਬੰਦੇ ਬੈਠੇ ਸੀਗੇ ਜੀ।
ਮੈਨੂੰ ਇਨਸਾਫ ਚਾਹੀਦਾ। ਨਾਲੇ ਮੇਰੀ ਬੇਟੀ ਦੇ ਕੱਪੜੇ ਪਾੜੇ ਉਹਨਾਂ ਨੇ, ਨਾਲੇ ਮੇਰੇ ਬੰਦੇ ਦੇ ਦਾਅ ਮਾਰਿਆ। ਮੈਨੂੰ ਇਨਸਾਫ ਚਾਹੀਦਾ, ਮੈਨੂੰ ਕੁਛ ਨਹੀਂ ਚਾਹੀਦਾ ਬਸ।
ਇਹ ਕਿੰਨੇ ਕੁ ਬੰਦੇ ਆਏ ਸੀ ਜੀ ਘਰੇ?
ਅੱਠ ਜਾਣੇ ਸੀਗੇ ਜੀ ਉਹ।
ਬਾਹਰੋਂ ਕਿੰਨੇ ਕੁ ਬੰਦੇ ਸੀਗੇ?
ਬਾਹਰੋਂ ਤਿੰਨ ਜਾਣੇ ਸੀਗੇ। ਇੱਕ ਕਾਕੇ ਦਾ ਇੱਥੇ ਭਤੀਜਾ ਰਹਿੰਦਾ ਵਾ, ਇੱਕ ਕਾਕੇ ਸੀ, ਇੱਕ ਇੱਕ ਕੁਲਵਿੰਦਰ ਕੌਰ ਸੀ, ਇੱਕ ਜਗਦੀਪ ਸਿੰਘ ਸੀ, ਇੱਕ ਨਾਥੇ ਦੇ ਘਰ ਵਾਲੀ ਸੀਗੀ। ਇੱਥੇ ਸਾਡੇ ਘਰੇ ਅੰਦਰ ਵੜ ਕੇ ਉਹਨਾਂ ਨੇ ਕੁੰਡੇ ਲਾ ਲਏ। ਹਾਂਜੀ।
ਠੀਕ ਆ। ਤੇ ਇਹ ਘਰੇ ਕੌਣ ਕੌਣ ਸੀ? ਪਿਓ ਧੀ ਸੀ ਘਰੇ ਇਕੱਲੇ?
ਹਾਂਜੀ, ਪਹਿਲਾਂ ਉਹਨਾਂ ਦੇ ਉਹ ਕੁਲਵਿੰਦਰ ਕੌਰ ਦੇ ਬ੍ਰਦਰ ਨੇ ਆ ਕੇ ਮੇਰੀ ਬੇਟੀ ਨੂੰ ਹੱਥ ਪਾਇਆ। ਹਾਂਜੀ।
ਅ, ਦਰਸ਼ਕੋ, ਉਸ ਜਿਹੜੇ ਪੀੜਤ ਵਿਅਕਤੀ ਦੇ ਨਾਲ ਵੀ ਆਪਾਂ ਗੱਲਬਾਤ ਕਰਾਂਗੇ, ਕਿਉਂਕਿ ਉਹਨਾਂ ਦੀ ਪਤਨੀ ਨੇ ਜੋ ਦੋਸ਼ ਲਾਏ ਆ, ਉਹ ਕਹਿੰਦੀ ਮੈਂ ਕਿਤੇ ਕੰਮ ਤੇ ਗਈ ਹੋਈ ਸੀ, ਤੇ ਉਸ ਆਪਾਂ ਵਿਅਕਤੀ ਵੀ ਸਾਡੇ ਨਾਲ ਜੁੜ ਚੁੱਕਿਆ ਜਿਹੜਾ ਵਾ ਗੰਭੀਰ ਹਾਲਤ ਵਿੱਚ ਆ। ਤੇ ਇੱਕ ਮੈਂ ਕੈਮਰਾਮੈਨ ਕਹੂੰਗਾ ਵੀ ਆਹ ਦੇਖੋ, ਜਿਹੜੇ ਸੱਟਾਂ ਦੇ ਨਿਸ਼ਾਨ ਜਿਹੜੇ ਆ ਸਾਫ਼ ਅ, ਦਿਸ ਰਹੇ ਆ ਵੀ ਕਿਸ ਤਰ੍ਹਾਂ ਕੁੱਟਮਾਰ ਕੀਤੀ ਆ। ਲੜਕੀ ਆ, ਅ, ਇੱਕ ਲੜਕੀ ਤੇ ਹੱਥ ਚੁੱਕਣਾ, ਜਿਹੜੀ ਨਾਬਾਲਗ ਆ ਲੜਕੀ, ਉਹਦੇ ਤੇ ਹੱਥ ਚੁੱਕਣਾ ਤੇ ਉਹਦੇ ਜਿਹੜੇ ਕੱਪੜੇ ਜਿਹੜੇ ਪਾੜਨੇ ਤੇ ਖਿੱਚ ਧੂਹ ਕਰਨੀ, ਇੱਕ ਬਹੁਤ ਜਿਹੜਾ ਘਿਨਾਉਣਾ ਜਿਹੜਾ ਅ, ਜੁਰਮ ਆ। ਬਾਈ ਜੀ, ਕੀ ਨਾਮ ਤੁਹਾਡਾ?
ਗੁਰਦੀਪ ਸਿੰਘ ਜੀ।
ਕੀ ਨਾਮ ਤੁਹਾਡਾ?
ਗੁਰਦੀਪ ਸਿੰਘ ਜੀ।
ਅ, ਕੀ ਹੋਇਆ ਸੀ? ਤੁਸੀਂ ਉਹਦੇ ਪਿਓ ਧੀ ਘਰੇ ਸੀ ਇਕੱਲੇ?
ਹਾਂਜੀ, ਸੁੱਤੇ ਪਏ ਸੀ ਜੀ ਅਸੀਂ, ਦਰਵਾਜ਼ਾ ਖੁੱਲ੍ਹਾ ਸੀ ਬਾਹਰਲਾ ਸਾਡਾ ਜੀ।
ਅੱਛਾ, ਠੀਕ ਆ।
ਇੱਕਦਮ ਉਹਨਾਂ ਨੇ ਹਮਲਾ ਕਰਤਾ ਸਾਡੇ 'ਤੇ।
ਤੇ ਕਿੰਨੇ ਕੁ ਬੰਦੇ ਆਏ ਸੀ ਉਹ?
ਸੱਤ ਅੱਠ ਜਣੇ ਸੀ ਜੀ।
ਠੀਕ ਆ,
ਦੋ ਬੁੜੀਆਂ ਸੀ।
ਠੀਕ ਆ।
ਹਾਂਜੀ।
ਤੇ ਉਹਨਾਂ ਕੋਲੇ ਕੋਈ ਹਥਿਆਰ ਵੀ ਸੀ?
ਹਾਂਜੀ, ਦਾਅ ਸੀਗੇ ਜੀ, ਕੁਛ ਕੁ ਸੱਟ ਗਏ।
ਕੋਈ ਅ, ਪਤਾ ਲੱਗਿਆ ਸੀ ਕੋਈ ਇੱਥੇ ਹਥਿਆਰ ਵੀ ਇੱਥੇ ਸਿੱਟ ਗਏ, ਉਹ ਦਿਖਾ ਸਕਦੇ ਆ ਤੁਸੀਂ?
ਹਾਂਜੀ ਹਾਂਜੀ।
ਆਹ ਦੇਖੋ ਦਰਸ਼ਕੋ, ਜਿਹੜੇ ਇਹਨਾਂ ਨੇ ਇਹ ਕਿਹਾ ਵੀ ਆਹ ਜਿਹੜੇ ਮਾਰੂ ਹਥਿਆਰਾਂ ਦੇ ਨਾਲ ਲੈਸ ਹੋ ਕੇ ਜਿਹੜੇ ਆਏ ਸੀਗੇ ਤੇ ਜਲਦਬਾਜ਼ੀ ਵਿੱਚ ਭੱਜੇ ਜਾਂਦਿਆਂ ਤੇ ਜਿਹੜੇ ਆਪ ਆਪਣੇ ਹਥਿਆਰ ਜਿਹੜੇ ਆ ਉਹ ਵੀ ਸਿੱਟ ਗਏ। ਅ, ਤੇ ਇੱਕ ਆਹ ਕੱਪੜੇ ਵੀ ਦਿਖਾਉਂਦੇ, ਦਿਖਾਓ ਜੀ ਕੱਪੜੇ ਜਿਹੜੀ ਲੜਕੀ ਦੇ ਇਹਨਾਂ ਨੇ ਦੋਸ਼ ਲਾਇਆ ਵੀ ਲੜਕੀ ਦੇ ਜਿਹੜੀ ਆ ਆਹ ਕੱਪੜੇ ਦੇਖੋ ਕਿਸ ਤਰ੍ਹਾਂ ਪਾੜੇ। ਇੱਕ ਇੱਕ ਜਿਹੜਾ ਘਿਨਾਉਣਾ ਜੁਰਮ ਜਿਹਨੂੰ ਕਿਹਾ ਜਾ ਸਕਦਾ, ਇੱਕ ਨਾਬਾਲਗ ਤੇ ਹੱਥ ਚੁੱਕਣਾ ਤੇ ਉਹਦੇ ਨਾਲ ਖਿੱਚ ਧੂਹ ਕਰਨੀ, ਉਹਦੇ ਕੱਪੜੇ ਪਾੜਨੇ। ਤੇ ਆਹ ਦੇਖੋ, ਇੱਕ ਆਹ ਚੱਪਲ ਵੀ ਮੈਂ ਕੈਮਰਾਮੈਨ ਇੱਕ ਵਾਰੀ ਕਹਾਂ ਵੀ ਚੱਪਲ ਵੀ ਦਿਖਾਈ ਜਾਵੇ, ਉਹ ਵੀ ਜਲਦਬਾਜ਼ੀ ਵਿੱਚ ਜਿਹੜੀ ਆ ਚੱਪਲ ਵੀ ਜਿਹੜੀ ਆਪਣੀ ਛੱਡ ਕੇ ਭੱਜ ਗਈ। ਤੇ ਅੱਛਾ, ਫੇਰ ਕੀ ਹੋਇਆ ਸੀ?
ਫਿਰ ਕੀ ਜੀ, ਉਹਨਾਂ ਕੋਲੇ ਦਾਅ ਸੀ ਇੱਕ ਜੀ।
ਹੂੰ
ਉਹ ਦਾਅ ਮੈਂ ਜਦੋਂ ਫੜਿਆ, ਮੇਰੇ ਆਹ ਚੀਜ਼ 'ਤੇ ਵੱਜਿਆ, ਜੇ ਨਾ ਫੜਦਾ ਮੈਂ ਤੇ ਸਿਰ 'ਚ ਮਾਰਨਾ ਸੀ ਜੀ।
ਹੂੰ ਠੀਕ ਆ। ਤੇ ਹੋਰ ਕਿੱਥੇ ਕਿੱਥੇ ਸੱਟਾਂ ਵੱਜੀਆਂ ਤੁਹਾਡੇ?
ਇੱਕ ਢੂਈ 'ਤੇ ਉਹ ਮਿਟ ਗਈ ਜੀ ਅੱਧੀ ਕੁ।
ਲਾਸਾਂ ਲੂਸਾਂ ਪਈਆਂ ਸੀ ਢੂਈ ਤੇ,
ਆਹ ਦੇਖੋ ਦਰਸ਼ਕੋ, ਜਿਹੜੀਆਂ ਲਾਸਾਂ ਨਾ ਸਾਫ਼ ਜਿਹੜੀ ਢੂਈ ਤੇ ਅ, ਦਿਖਾਈ ਦੇ ਰਹੀਆਂ ਕਿਸ ਤਰ੍ਹਾਂ ਜਿਹੜੀ ਕੁੱਟਮਾਰ ਕੀਤੀ ਗਈ। ਤੇ ਫਿਰ ਤੁਸੀਂ ਅ, ਲੜਕੀ ਦੇ ਕੀ ਮਾਰਿਆ ਬੇਟੇ? ਤੇਰੇ ਤੇਰੇ ਕੀ ਮਾਰਿਆ ਉਹਨਾਂ ਨੇ?
ਦਾਅ ਸੀਗਾ ਜੀ ਉਹਨਾਂ ਕੋਲ।
ਤੇ ਉਹਨਾਂ ਨੇ ਖਿੱਚ ਧੂਹ ਵੀ ਕੀਤੀ ਆ?
ਹਾਂਜੀ।
ਠੀਕ ਆ।
ਡੈਡੀ ਸੁੱਤੇ ਪਏ ਸੀਗੇ ਅੰਦਰ, ਮੈਂ ਬਾਹਰ ਖੜੀ ਸੀਗੀ ਤੇ ਉਹਨਾਂ ਨੇ ਮੈਨੂੰ ਆ ਕੇ ਫੜ ਲਿਆ।
ਠੀਕ ਆ।
ਡੈਡੀ ਮੈਨੂੰ ਛੁਡਾਉਣ ਲੱਗੇ ਸੀ ਤੇ ਮੈਨੂੰ ਤੇ ਅ, ਮੈਨੂੰ ਤੇ ਡੈਡੀ ਨੂੰ ਅ, ਪਿਛੜ ਦੇ ਅੰਦਰ ਲੈ ਗਏ।
ਹੂੰ ਅੱਛਾ, ਇਹ ਖਿੱਚ ਕੇ ਫਿਰ ਅੰਦਰ ਲੈ ਗਏ ਤੁਹਾਨੂੰ?
ਹਾਂਜੀ, ਤੇ ਮੈਂ ਹਾਂਜੀ।
ਬੁੜੀ ਨੇ ਕੁੰਡਾ ਲਾਇਆ ਬਾਹਰੋਂ ਜੀ ਕਮਰੇ ਵਾਲਾ, ਕੁਲਵਿੰਦਰ ਕੌਰ ਨੇ।
ਤੇ ਡੈਡੀ ਮੈਨੂੰ ਛੁਡਾਉਂਦੇ ਸੀਗੇ ਤੇ ਉਹਨਾਂ ਨੇ ਡੈਡੀ ਦੇ ਵੀ ਮਾਰਿਆ ਤੇ ਮੇਰੇ ਵੀ ਮਾਰਿਆ।
ਠੀਕ ਆ। ਉਸ ਤੋਂ ਬਾਅਦ ਕੀ ਹੋਇਆ ਫਿਰ?
ਉਸ ਤੋਂ ਬਾਅਦ ਜੀ ਭੱਜ ਗਏ ਉਹ ਜੀ। ਬਾਹਰ ਲਿਆਂਦੇ ਜਦੋਂ ਖਿੱਚਿਆ ਧੂਏ ਕਰਕੇ ਬਾਹਰ, ਫਿਰ ਇੱਥੇ ਆ ਖੂੰਜੇ 'ਤੇ ਇੱਥੇ ਮੈਂ ਡਿੱਗ ਗਿਆ ਜੀ, ਉਦੋਂ ਮੋਢੇ 'ਤੇ ਸਿਰ 'ਚ ਬੈਸਬਾਲ ਮਾਰੀ।
ਹੂੰ ਠੀਕ ਆ। ਤੇ ਤੁਸੀਂ ਸਿਵਲ ਹਸਪੀਟਲ ਕਿੰਨੇ ਦਿਨ ਰਹੇ ਆ?
ਦੋ ਤਿੰਨ ਦਿਨ ਰਹੇ ਜੀ।
ਠੀਕ ਆ। ਤੇ ਕੋਈ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਹਜੇ ਤੱਕ?
ਨਹੀਂ ਜੀ, ਕੀਤੀ ਨਹੀਂ, ਗੇੜਾ ਮਾਰ ਜਾਂਦੇ ਜੀ, ਘਰੋਂ ਭੱਜੇ ਹੋਏ ਜੀ।
ਠੀਕ ਆ।
ਹਾਂ।
ਤੇ ਹੋਰ ਤੁਸੀਂ ਕੀ ਕਹਿਣਾ ਚਾਹੁੰਦੇ ਆ ਜੀ?
ਮੈਂ ਇਹ ਕਹਿਣਾ ਚਾਹੁੰਦੀ ਆ ਜੀ, ਜਿਹੜਾ ਨਾ
ਕੀ ਪਤਾ ਲੱਗਿਆ ਇਹਨਾਂ ਨੂੰ ਸਿਵਲ ਹਸਪੀਟਲ ਲੈ ਗਏ, ਉਸ ਤੋਂ ਬਾਅਦ ਕੀ ਹੋਇਆ ਉੱਥੇ ਜਾ ਕੇ?
ਜੀ ਕੁਛ ਨਹੀਂ ਹੋਇਆ, ਉਹਨਾਂ ਨੇ ਸਕੈਨ ਕਰਕੇ ਜੀ ਵਾਪਸ ਮੋੜਤਾ ਸਾਨੂੰ। ਕੋਈ ਉਹਨਾਂ ਨੇ ਇਹਨਾਂ ਦੀ ਸਕੈਨ ਕਰ ਲਈ। ਰਾਤ ਨੂੰ ਬਾਰਾਂ ਵਜੇ ਮੇਰੇ ਬ੍ਰਦਰ ਲੈ ਕੇ ਗੱਡੀ ਕਰਾ ਕੇ ਘਰੇ ਲੈ ਆਏ ਜੀ।
ਹੂੰ ਠੀਕ ਆ।
ਹਾਂਜੀ, ਉਸ ਤੋਂ ਬਾਅਦ ਅਸੀਂ ਦੂਜੇ ਦਿਨ ਸਰਪੰਚ ਤੱਕ ਸਾਨੂੰ ਕਹਿੰਦੇ ਵੀ ਤੁਸੀਂ ਜਗਰਾਉਂ ਆਓ ਹਸਪੀਟਲ ਦੇ ਵਿੱਚ। ਉਹਨਾਂ ਨੇ ਸਾਈਨ ਕਰਾ ਲਏ ਮੇਰੇ ਬ੍ਰਦਰ ਤੋਂ ਵੀ, ਮੇਰੇ ਹਸਬੈਂਡ ਤੋਂ ਵੀ ਅੰਗੂਠਾ ਲਵਾ ਲਿਆ।
ਨਹੀਂ, ਕਾਹਦੇ ਸਾਈਨ ਕਰਾਏ ਆ ਜੀ?
ਜੀ ਉਹਨਾਂ ਨੇ ਕਰਵਾਇਆ ਵੀ ਇਹ ਸਾਡੇ ਲਈਓ ਵੀ ਸਾਡੇ ਵੱਲੋਂ ਇਹਨਾਂ ਨੂੰ ਛੁੱਟੀ ਹੋ ਗਈ ਆ।
ਅੱਛਾ, ਕੋਈ ਦਵਾਈ ਦਿੱਤੀ ਨਹੀਂ ਕੋਈ?
ਨਹੀਂ ਜੀ, ਕੋਈ ਨਹੀਂ ਦਿੱਤੀ। ਨਾਥਾ ਜਿਹੜਾ ਪੀ ਐਨ ਵੀ ਲੱਗਾ ਹੋਇਆ ਉੱਥੇ, ਤੇ ਉਹਨੇ ਸਾਡੀ ਕੋਈ ਵੀ ਦੇਖਭਾਲ ਨਹੀਂ ਕਰਨ ਦਿੱਤੀ। ਪਰਸੋਂ ਰਾਤ ਨੂੰ ਗਿਆਰਾਂ ਵਜੇ ਮੈਂ ਕਿਹਾ ਵੀ ਸਾਨੂੰ ਬੈੱਡ ਨਹੀਂ ਦਿੰਦੇ ਪਏ, ਵੀ ਤੁਸੀਂ ਸਾਡੇ ਬੰਦਿਆਂ ਦੀ ਕੇਅਰ ਨਹੀਂ ਕਰਦੇ ਪਏ। ਮੈਂ ਆਪ ਖੁਦ ਗਈ ਆ ਜੀ, ਤੇ ਕਹਿੰਦੇ ਤੁਹਾਨੂੰ ਤਾਂ ਤੁਹਾਨੂੰ ਕਿਹਨੇ ਇੱਥੇ ਰੱਖਿਆ?
ਉਹ ਕਹਿੰਦੇ ਜੀ ਵੀ ਦਿਨ ਦੀ ਛੁੱਟੀ ਹੋ ਗਈ।
ਮੈਂ ਕਿਹਾ ਵੀ ਮੇਰੇ ਮਰੀਜ਼ ਦੋ ਦਾਖਲ ਆ। ਮੈਂ ਕਿਹਾ ਸਵਰਨਜੀਤ ਕੌਰ ਦੇ ਨਾਮ ਤੇ ਫਾਈਲ ਬਣੀ ਹੋਈ ਆ, ਗੁਰਦੀਪ ਸਿੰਘ ਮੇਰੀ ਰਜਨ ਦੀ ਬੇਟੀ ਆ ਜੀ। ਜਦੋਂ ਮੈਂ ਫਾਈਲ ਆਪ ਜਾ ਕੇ ਦੇਖੀ, ਮੇਰੇ ਬ੍ਰਦਰ ਦੇ ਵੀ ਸਾਈਨ ਉਹਨਾਂ ਨੇ ਆਪ ਕੀਤੇ ਹੋਏ ਆ ਤੇ ਮੇਰੇ ਹਸਬੈਂਡ ਦੇ।
ਇੱਕ ਤੁਸੀਂ ਨਾਥਾ ਸਿੰਘ ਦਾ ਜ਼ਿਕਰ ਕੀਤਾ, ਨਾਥਾ ਸਿੰਘ ਕੌਣ ਆ ਜੀ?
ਨਾਥਾ ਸਿੰਘ ਜੀ ਉਹਨਾਂ ਦਾ ਸਰਕਾਰੀ ਹਸਪੀਟਲ ਦੇ ਵਿੱਚ ਲੱਗੇ ਹੋਏ ਆ।
ਨਹੀਂ ਨਹੀਂ, ਉਹਨਾਂ ਦਾ ਇਸ ਪਾਰਟੀ ਨਾਲ ਜਿਨ੍ਹਾਂ ਨੇ ਸੱਟਾਂ ਮਾਰੀਆਂ ਨੇ, ਉਹਨਾਂ ਦਾ ਕੀ ਰਿਲੇਸ਼ਨ ਨੇ ਉਹਦੇ ਨਾਲ?
ਚਾਚਾ ਜੀ ਉਹਨਾਂ ਦਾ ਚਾਚਾ ਸ਼ਿੰਦੇ ਸਿੰਘ ਦਾ ਸਕਾ ਚਾਚਾ ਜੀ,
ਇਹ ਤੁਹਾਡੇ ਜਾਣੀ ਕਹਿਣ ਦਾ ਮਤਲਬ ਆ ਉਹ ਨਾਥਾ ਸਿੰਘ ਸਰਕਾਰੀ ਹਸਪੀਟਲ ਲੱਗਿਆ ਕਰਕੇ ਤਾਂ ਉਹ ਕਾਰਵਾਈ ਨਹੀਂ ਤੁਹਾਡੇ ਉਹਨਾਂ ਦੇ ਖਿਲਾਫ ਹੋ ਰਹੀ।
ਉਹਨਾਂ ਦੇ ਖਿਲਾਫ ਹੀ ਆ ਜੀ ਸਾਡੀ। ਨਾਥਾ ਸਿੰਘ ਜੀ ਆ ਕੇ ਨਾ ਦੂਜੇ ਤੀਜੇ ਦਿਨ ਅੰਕਲ ਜੀ ਉੱਥੇ ਕਹਿੰਦੇ ਵੀ ਅੱਛਾ ਕੁੜੀ ਦੇ ਵੀ ਸੱਟਾਂ ਵੱਜੀਆਂ। ਸਾਰੇ ਇਹ ਕੀ ਸਵਾਲ ਆ? ਜਦੋਂ ਮੀਟਿੰਗਾਂ ਨਾਥੇ ਦੇ ਘਰੇ ਹੋਈਆਂ, ਬੰਦੇ ਨਾਥੇ ਦੇ ਘਰੇ ਬੈਠੇ ਆ ਸਾਰੇ, ਤੇ ਨਾਥਾ ਅੱਗੋਂ ਸਾਨੂੰ ਕਹਿੰਦਾ ਕੁੜੀ ਦੇ ਵੀ ਦਾਅ ਮਾਰ ਗਏ।
ਉਹ ਪਤਾ ਹੀ ਹੁੰਦਾ ਜੀ ਸਰ।
ਇਹ ਕੀ ਗੱਲ ਆ? ਮੈਂ ਨਾਥੇ ਦੇ ਵੀ ਕਾਨੂੰਨੀ ਕਾਰਵਾਈ ਚਾਹੁੰਦੀ ਆ ਕਰਨੀ, ਵੀ ਨੌਕਰੀ ਤੋਂ ਲਹਿਣਾ ਚਾਹੀਦਾ ਜੀ, ਇਨਸਾਫ ਚਾਹੀਦਾ ਮੈਨੂੰ ਤਾਂ, ਹੋਰ ਕੁਛ ਨਹੀਂ ਚਾਹੀਦਾ ਬਸ।
ਤੇ ਕੁੜੀ ਨੂੰ ਹੱਥ ਕਿਸ ਬੰਦੇ ਨੇ ਪਾਇਆ ਸੀਗਾ?
ਉਹ ਕੁੜੀ ਨੂੰ ਪੁੱਛੋ ਜੀ, ਮੈਂ ਉਸ ਟਾਈਮ ਘਰੇ ਨਹੀਂ।
ਉਧਰ ਜੇ
ਉਹਦੇ ਭਰਾ ਨੇ,
ਮਾਈਕ ਲਾਗੇ ਕਰ ਦਿਓ ਜੀ ਕੁੜੀ,
ਤੈਨੂੰ ਹੱਥ ਪਾਇਆ ਸੀਗਾ
ਕੁਲਵਿੰਦਰ ਕੌਰ ਦੇ ਭਰਾ ਨੇ।
ਕੁਲਵਿੰਦਰ ਭਰਾ ਨੇ ਪਾਇਆ ਸੀ
ਹਾਂਜੀ।
ਕੁਲਵਿੰਦਰ ਕੌਰ ਦੇ ਭਰਾ ਬ੍ਰਦਰ ਨੇ ਰਾਮ।
ਹਾਂਜੀ।
ਤੇ ਕੁੱਟਮਾਰ ਵੀ ਉਹਨੇ ਕੀਤੀ ਆ?
ਹਾਂਜੀ।
ਠੀਕ ਆ। ਤੇ ਜਦੋਂ ਫਿਰ ਹਸਪੀਟਲ ਤਾਂ ਲੈ ਕੇ ਗਏ ਆ ਤੁਹਾਨੂੰ ਉੱਥੇ ਫਿਰ ਕੀ ਕਹਿ ਕੇ ਮੋੜਿਆ ਗਿਆ ਵਾ?
ਕਦੋਂ ਜੀ?
ਮਾੜਾ ਮਾਈਕ ਥੱਲੇ ਕਰ ਰੱਖ
ਉਦੋਂ ਕਹਿੰਦੇ ਵੀ ਤੁਹਾਨੂੰ ਛੁੱਟੀ ਹੋ ਗਈ।
ਕੀ ਕਹਿ ਕੇ ਮੋੜ ਦਿੱਤਾ ਗਿਆ ਵਾ?
ਉਹ, ਮਾਈਕ ਲਾਗੇ ਕਰਦੇ ਕੁੜੀ ਉਹਦੇ।
ਉਹ ਕਹਿੰਦੇ ਜੀ ਤੁਹਾਨੂੰ ਛੁੱਟੀ ਹੋ ਗਈ, ਕਹਿੰਦੇ ਨੌ ਵਜੇ ਦੀ, ਵੀ ਤੁਸੀਂ ਸਾਨੂੰ ਦੱਸਿਆ ਗਿਆਰਾਂ ਵਜੇ ਰਾਤ ਨੂੰ ਜੀ, ਰਾਤ ਨੂੰ
ਹੂੰ।
ਰਾਤ ਨੂੰ ਗਿਆਰਾਂ ਵਜੇ ਸਾਨੂੰ ਉੱਥੋਂ ਭੇਜਿਆ ਜੀ।
ਗਿਆਰਾਂ ਵਜੇ ਮੁੜ ਕੇ ਆਏ।
ਦਰਸ਼ਕੋ, ਅਸੀਂ ਇੱਕ ਹਸਪੀਟਲ ਜੀ ਸਰਕਾਰੀ ਹਸਪਤਾਲ ਜਿੱਥੇ ਲੋਕਾਂ ਨੂੰ ਮੁੱਢਲੀਆਂ ਸਹੂਲਤਾਂ ਦਿੱਤੀਆਂ ਜਾਂਦੀਆਂ ਨੇ, ਗਰੀਬਾਂ ਦੀ ਜਿਹੜੀ ਆ ਮਦਦ ਕਰਨ ਵਾਸਤੇ ਸਰਕਾਰੀ ਹਸਪਤਾਲ ਹੁੰਦੇ ਆ, ਤੇ ਇਹਨਾਂ ਨੇ ਦੋਸ਼ ਲਾਇਆ ਵੀ ਜਦੋਂ ਸਾਨੂੰ ਹਸਪੀਟਲ ਲੈ ਕੇ ਗਏ ਉੱਥੇ ਸਾਡੀ ਕੋਈ ਪੁੱਛਗਿੱਛ ਨਹੀਂ ਕੀਤੀ, ਸਗੋਂ ਖਾਲੀ ਕਾਗਜ਼ਾਂ ਜਿਹੜੇ ਸਾਈਨ ਕਰਵਾਏ ਗਏ ਆ। ਤੇ ਇਹਨਾਂ ਨੇ ਇਹ ਵੀ ਦੋਸ਼ ਲਾਇਆ ਵੀ ਉੱਥੇ ਸਰਕਾਰੀ ਹਸਪਤਾਲ ਵਿੱਚ ਸਰਕਾਰੀ ਮੁਲਾਜ਼ਮ ਆ ਜਿਸ ਦੀ ਸ਼ਹਿ 'ਤੇ ਸਾਰਾ ਕੁਛ ਹੋ ਰਿਹਾ ਵਾ ਤੇ ਉਹਦੇ ਕਰਕੇ ਜਿਹੜੀ ਕਾਰਵਾਈ ਜਿਹੜੀ ਨਹੀਂ ਹੋ ਰਹੀ। ਹੁਣ ਫਿਰ ਕੀ ਮੰਗ ਕਰਦੇ ਆ ਜੀ?
ਮੰਗ ਕਰਦੇ ਜੀ ਇਹੀ, ਸਾਨੂੰ ਇਨਸਾਫ ਚਾਹੀਦਾ ਵਾ। ਹਾਂਜੀ, ਮੰਗ ਕੋਈ ਨਹੀਂ ਹੈਗੀ। ਮੇਰੇ ਬ੍ਰਦਰ ਕਹਿੰਦੇ ਆਪਦੇ ਬੱਚੇ ਥਾਣੇ ਦੇ ਵਿੱਚ, ਜੇ ਉਹ ਕਹਿੰਦੇ ਆ ਨਾ ਵੀ ਗਾਂਹ ਦੀਆਂ ਸਿਫਾਰਸ਼ਾਂ ਪਾਉਂਦੇ, ਮੇਰੀ ਭੂਆ ਕਿਆਂ ਨੂੰ ਰਾਜੀਆਂ ਨੇ ਸਿੰਘਾਂ ਵਾਲੇ ਤੋਂ ਸਿਫਾਰਸ਼ ਜਾਂਦੀ ਆ ਵੀ ਸਾਡਾ ਫੈਸਲਾ ਕਰਾ ਦਿਓ, ਤੇ ਕੋਈ ਫੈਸਲਾ ਨਹੀਂ ਕਰਾਉਣਾ, ਸਾਨੂੰ ਇਨਸਾਫ ਚਾਹੀਦਾ। ਮੇਰੇ ਬ੍ਰਦਰ ਕਹਿੰਦੇ ਅਸੀਂ ਉਹਨਾਂ ਦੇ ਪ੍ਰਾਹੁਣੇ ਦੇ ਸੱਟਾਂ ਮਾਰ ਲੈਂਦੇ ਆ, ਨਾਲੇ ਅਸੀਂ ਬੱਚਿਆਂ ਦੇ ਮਾਰ ਲੈਂਦੇ ਆ, ਫੇਰ ਸਾਡਾ ਰਾਜੀਨਾਮਾ ਨਹੀਂ। ਸਾਡਾ ਕੋਈ ਰਾਜੀਨਾਮਾ ਨਹੀਂ ਜੀ। ਮੈਂ ਤਾਂ ਛੱਬੀ ਦਾ ਪਰਚਾ ਪਾਉਣਾ ਉਹਨਾਂ ਤੇ। ਮੇਰਾ ਤਿੰਨ ਮਹੀਨੇ ਕੇਸ ਚੱਲੇ, ਮੇਰਾ ਚਾਰ ਮਹੀਨੇ ਕੇਸ ਚੱਲੇ, ਮੈਂ ਆਪਦੇ ਘਰੇ ਬੈਠੀ, ਪਰ ਉਹ ਘਰੇ ਨਹੀਂ ਹੈਗੇ ਜੀ ਇਸ ਟਾਈਮ।
ਬੋਲੋ,
ਹਾਂ, ਬੋਲਣਾ ਚਾਹੁੰਦੀ ਤਾਂ ਬੋਲ।
ਬੋਲੂਗਾ। ਆਂਢੀ ਗੁਆਂਢੀ ਕੋਈ ਹੈਗਾ? ਬੋਲੋ ਜਾਂ ਦੱਸੋ ਕੌਣ ਬੋਲੂਗਾ। ਹਾਂਜੀ, ਕੀ ਨਾਮ ਤੁਹਾਡਾ?
ਥੋੜਾ ਮਾਈਕ ਥੋੜਾ ਨੀਵਾਂ ਰੱਖ ਲਾ।
ਜੀ ਪੂਨਮ।
ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ?
ਸਿੱਧਵਾਂ ਬੇਟ ਦੇ।
ਸਿੱਧਾ ਪਿੰਡ ਤੋਂ।
ਹਾਂਜੀ, ਗੁਆਂਢੀ।
ਇਹ ਇੱਥੋਂ ਦੇ ਗੁਆਂਢੀ ਹੋ?
ਹਾਂਜੀ।
ਇਹ ਕੀ ਹੋਇਆ ਸੀਗਾ?
ਜੀ ਜਦੋਂ ਇੱਥੇ ਛਡਾਉਂਦੇ ਪਏ ਸੀਗੇ, ਭੱਜਣ ਲੱਗੇ, ਉਹਨਾਂ ਦੇ ਆਹ ਚੀਜ਼ ਤੇ ਮੇਰੇ ਵੀ ਬੈਸ ਮੋਲ ਜਿਹੀ ਵੱਜੀ।
ਉੱਚੀ ਬੋਲੋ।
ਉਹਨਾਂ ਕੋਲੇ ਹ ਡੰਡੇ ਸੀਗੇ ਮੋਟੇ ਮੋਟੇ, ਆਹ ਚੀਜ਼ ਤੇ ਮੇਰੇ ਲੱਗ ਗਿਆ। ਉੱਦੇ ਦੀ ਮੇਰੇ ਵੀ ਦਰਦ ਹੁੰਦੀ ਸੀ।
ਨਹੀਂ, ਤੁਹਾਡੇ ਕਿਉਂ ਵੱਜ ਗਏ? ਹਟਾਉਂਦੇ ਸੀ ਤੁਸੀਂ ਫਿਰ?
ਹਾਂਜੀ, ਛੁਡਾਉਂਦੇ ਸੀ ਸਾਰੇ ਜਣੇ।
ਇੱਥੇ ਆ ਗਏ ਸੀ ਨਾ,
ਇੱਥੇ ਜਾ ਅਸੀਂ ਬਾਰਾਂ ਵਿੱਚ ਹੀ ਛੁਡਾਉਂਦੇ ਸੀ ਸਾਰੇ ਜਣੇ।
ਨਹੀਂ, ਕਿੰਨੇ ਕੁ ਬੰਦੇ ਸੀ ਉਹ?
ਜੀ ਕਾਫੀ ਜਾਣੇ ਸੀ, ਸੱਤ ਅੱਠ ਜਾਣੇ ਦੇ ਨੇੜੇ ਤੇੜੇ ਹੈਗੇ ਸੀਗੇ। ਕੁਛ ਭੱਜ ਗਏ ਸੀਗੇ।
ਉਹ ਪਿੰਡ ਦੇ ਸੀ ਕਿ ਕੋਈ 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 ਬਾਹਰੋਂ ਵੀ ਸੀਗੇ?
ਬਾਹਰੋਂ ਹੀ ਸੀ।
ਬਾਹਰੋਂ ਹੀ ਸੀ ਜੀ, ਇੱਥੋਂ ਦੇ ਨਹੀਂ ਸੀ।
ਬਾਹਰੋਂ ਸੀਗੇ, ਠੀਕ ਹੈ।
ਇਹਨਾਂ ਦੀ ਅੱਗੇ ਵੀ ਕੋਈ ਪਹਿਲਾਂ ਝਗੜਾ, ਲੜਾਈ ਝਗੜਾ ਇਹਨਾਂ ਨਾਲ ਪਹਿਲਾਂ ਵੀ ਹੋਇਆ ਜੀ ਇਸ ਤੋਂ ਪਹਿਲਾਂ?
ਜੀ ਚੱਲੀ ਜਾਂਦਾ ਬਸ ਜੀ, ਚੱਲੀ ਜਾਂਦਾ ਇੱਦਾਂ ਹੀ, ਕਦੇ ਗਾਲਾਂ ਵਾਲਾਂ ਕੱਢਣ ਲੱਗ ਜਾਂਦੇ, ਕਦੇ ਕੁਛ,
ਹਾਂਜੀ,
ਗਾਲਾਂ ਗੂਲਾਂ ਕੱਢ ਦਿੰਦੇ ਆ, ਕਦੇ ਗਾਣੇ ਗਾਉਣ ਲੱਗ ਜਾਂਦੇ ਕੋਲੇ ਆ ਕੇ।
ਇੱਦਾਂ ਚੱਲੀ ਜਾਂਦਾ ਇਹਨਾਂ ਦਾ।
ਅਸੀਂ ਤੇ ਚੁੱਪ
ਕਹਿਣ ਦਾ ਭਾਵ ਹੈ ਵੀ ਅਕਸ ਖਰਾਬ ਦੇ ਨੇ ਉਹ ਬੰਦੇ, ਜੇ ਕਹਿ ਸਕਦੇ ਆ ਜੀ।
ਇੱਟਾਂ ਰੋੜੇ ਚੱਲਦੇ ਆ। ਜੀ ਚੱਲੀ ਜਾਂਦਾ ਜੀ। ਅੱਜ ਵੇਖੋ ਇੱਧਰ ਹੱਥ ਪਾਇਆ, ਕੱਲ੍ਹ ਨੂੰ ਕੋਈ ਵੀ ਸਾਡੇ ਘਰੇ ਵੀ ਵੜ ਸਕਦਾ ਵਾ।
ਇੱਕ ਜਿਹੜੇ ਲੜਕੀ ਤੇ ਹੱਥ ਚੁੱਕਣਾ, ਇਹਨੂੰ ਤੁਸੀਂ ਕਿ- ਕਿੱਦਾਂ ਮੰਨਦੇ ਆ? ਇੱਕ ਨਮਾ ਮਾਤਾ ਜੀ, ਕੀ ਨਾਮ ਤੁਹਾਡਾ?
ਜੀ ਬਹੁਤ ਗਲਤ ਆ, ਗਲਤ ਆ ਜੀ।
ਮੇਰੇ ਨਾਲ ਬਲਵੀਰ ਕੌਰ।
ਇਹ ਤੁਸੀਂ ਵੀ ਇੱਥੋਂ ਗੁਆਂਢੀ ਹੋ?
ਨਹੀਂ, ਮੈਂ ਮਾਂ ਇਹਦੀ ਮੁੰਡੇ ਦੀ।
ਅੱਛਾ, ਮਾਤਾ ਜੀ, ਕੀ ਕਹਿਣਾ ਚਾਹੁੰਦੇ ਜੀ ਫਿਰ ਤੁਸੀਂ?
ਹਾਂ, ਮੈਂ ਕੀ ਕਹਿਣਾ ਚਾਹੁੰਦੀ, ਮੈਂ ਜਿਹੜਾ ਹਾਲ ਵੇਖਿਆ ਮੈਂ ਦੱਸ ਨਹੀਂ ਸਕਦੀ।
ਹੂੰ
ਬਹੁਤ ਬੁਰਾ ਹਾਲ ਮੇਰੇ ਪੁੱਤ ਲੱਗੀ।
ਦਰਸ਼ਕੋ, ਤੁਸੀਂ ਦੇਖਿਆ ਕਿਸ ਤਰ੍ਹਾਂ ਜਿਹੜੀ ਪਰਿਵਾਰ ਦੀ ਜਿਹੜੀ ਮੁਖੀ ਆ ਰੋ ਰੋ ਕੇ ਦੁੱਖੜਾ ਦੱਸ ਰਹੀ ਆ। ਹੁਣ ਪੁਲਿਸ ਇਨਸਾਫ ਅਹ, ਕਿਸ ਤਰ੍ਹਾਂ ਦਿੰਦੀ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੂਗਾ। ਮਾਤਾ ਜੀ, ਕੀ ਨਾਮ ਤੁਹਾਡਾ?
ਮੇਰੇ ਨਾਲ ਪਾਲੋ ਜੀ।
ਅਹ, ਤੁਸੀਂ ਗੁਆਂਢੀ ਰਹਿਣ ਵਾਲੇ ਹੋ?
ਹਾਂ ਜੀ।
ਇਹ ਵੀ ਹਾਂ ਨਾਲ ਹੀ ਆ।
ਹਾਂਜੀ, ਕੀ ਕਹਿਣਾ ਚਾਹੁੰਦੇ ਜੀ ਅੱਜ ਫਿਰ ਜਿਹੜੀ ਆ ਲੜਾਈ ਹੋਈ ਆ?
ਇਹਨਾਂ ਦੇ ਜਿਵੇਂ ਇਨਸਾਫ ਹੋਣਾ ਚਾਹੀਦਾ ਜੀ, ਇਹਨਾਂ ਨੂੰ ਹੱਕ ਹੋਣਾ ਚਾਹੀਦਾ ਇਹਨਾਂ ਦਾ, ਠੀਕ ਹੈ ਨਾ?
ਠੀਕ ਆ,
ਐ ਧੱਕਾ ਨਹੀਂ ਹੋਣਾ ਚਾਹੀਦਾ ਕਿਸੇ ਨਾਲ।
ਠੀਕ
ਸਾਡੀ ਮਾਤਾ ਗੁਜ਼ਰੀ ਆ ਜੀ।
ਕੋਈ ਵੀ ਬੰਦਾ ਇਸ ਤਰ੍ਹਾਂ ਕਿਸੇ ਨਾਲ ਹੋਰ ਵੀ ਧੱਕਾ ਕਰ ਸਕਦੇ ਹੋ, ਉਹਨਾਂ ਦਾ ਹੱਲ ਕਾ ਹੋਣਾ ਚਾਹੀਦਾ,
ਠੀਕ।
ਇਹ ਨਹੀਂ
ਠੀਕ ਹੈ।
ਬਾਈ ਆਉਂਗਾ ਮੈਂ ਕੋਲ
ਸੋਚਿਆ ਗਿਆ ਵੀ ਸਾਡੀ ਮਾਤਾ ਗੁਜ਼ਰ ਗਈ ਆ।
ਆਇਓ
ਤਾਂ ਕੋਈ ਨਾ, ਗੱਲ ਸੁਣੋ, ਇਹ ਖਬਰ ਲੰਬੀ ਨਾ ਕਰੋ, ਲਟਕਾਉਣ ਦਾ।
ਬੰਦਾ ਸਾਡਾ ਹੀ ਆ ਸਾਡਾ।
ਤੁਹਾਡਾ।
ਮੇਰਾ ਨਾਂ ਕੁਲਦੀਪ ਕੌਰ।
ਤੁਸੀਂ ਇਹ ਪਰਿਵਾਰ ਦੇ ਕੀ ਲੱਗਦੇ ਹੋ?
ਭਰਾ ਵਾ ਮੇਰਾ।
ਅੱਛਾ, ਕੀ ਕਹਿਣਾ ਚਾਹੁੰਦੇ ਫਿਰ ਜੀ?
ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ। ਉਹਨਾਂ ਨੇ ਇਕੱਲੇ ਦਾ ਫਾਇਦਾ ਉਠਾ ਲਿਆ ਇਹਦਾ। ਜੇ ਮੇਰੇ ਨਾਲ ਦਾ ਭਰਾ ਹੁੰਦਾ ਮਗਰ ਭੱਜਦਾ ਇਹਦੇ।
ਨਹੀਂ ਨਹੀਂ ਜੀ, ਤੁਸੀਂ ਅਹ, ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ ਜੀ?
ਅਸੀਂ ਮਾਣੂਕਿਆਂ ਦੇ ਰਹਿਣ ਵਾਲੇ ਹਾਂ।
ਅੱਛਾ।
ਮੈਂ ਤਾਂ ਉੱਦਾਂ ਹੀ ਆਈ ਹਾਂ ਜਦੋਂ ਕਹਿੰਦੇ ਸੱਟਾਂ ਮਾਰ ਗਏ ਤੇ ਮੈਂ ਤਾਂ ਨਕੋਦਰ ਗਈ ਹੋਈ ਸੀ, ਮੈਂ ਫਿਰ ਇੱਥੇ ਹੀ ਉਤਰ ਗਈ।
ਠੀਕ ਹੈ।
ਜਦੋਂ ਫਿਰ ਮੈਂ ਹਸਪਤਾਲ ਗਈ, ਉਹ ਕਹਿੰਦੇ ਲੁਧਿਆਣੇ ਲੈ ਗਏ।
ਹੂੰ
ਇਹਨਾਂ ਨੂੰ ਆਇਆ ਕੋਈ ਨਾ, ਮੈਂ ਇਹਦੇ ਨਾਲ ਖੜੀ ਭਰਾ ਹੀ ਆ ਮੈਂ ਇਹਦਾ।
ਠੀਕ।
ਬੋਲਣਾ ਕੁਛ? ਗੁਆਂਢੀ ਆ ਤੁਸੀਂ?
ਤੂੰ ਐ ਕਲੀਅਰ ਮੈਂ ਤੁਹਾਨੂੰ ਦੱਸਦਾ, ਤੂੰ ਇਹ ਦੱਸੀ ਵੀ ਇਹਨਾਂ ਦੇ ਅਕਸ ਕਿੱਦਾਂ ਦਾ, ਇਹ ਕਿੱਦਾਂ ਦੇ ਬੰਦੇ ਨੇ, ਕੀ ਕਰਦੇ ਨੇ, ਕੀ ਇਹਨਾਂ ਦਾ ਮੰਨ ਲਓ ਆਂਢ ਗੁਆਂਢ ਕਿੱਦਾਂ ਦੇ ਹਾਲਾਤ ਨੇ, ਕਿਉਂਕਿ ਗੱਲਾਂ ਉਹੀ ਆ।
ਕਿਉਂਕਿ ਜਿਹੜੇ ਇੰਨੇ ਗੁਆਂਢੀ ਇਕੱਠੇ ਹੋ ਗਏ, ਇਹਦਾ ਮਤਲਬ ਵੀ ਕਿਤੇ ਨਾ ਕਿਤੇ ਗਲਤ ਤੁਹਾਡਾ।
ਹਾਂ,
ਸਰਦਾਰ ਕੁਲਵੰਤ ਸਿੰਘ ਜੀ, ਸਿੱਧਵਾਂ ਬੇਟ ਜੀ।
ਅਹ ਕਿਹੜਾ ਪਿੰਡ ਹੈ ਤੁਹਾਡਾ? ਤੁਸੀਂ ਇਹਨਾਂ ਦੇ ਗੁਆਂਢੀ ਰਹਿੰਦੇ ਹੋ ਤੇ ਅੱਜ ਜਿਹੜੀ ਲੜਾਈ ਹੋਈ ਆ, ਕਿਸ ਤਰ੍ਹਾਂ ਘਰੇ ਆ ਕੇ ਜਿਹੜਾ ਹਮਲਾ ਬੋਲਿਆ ਗਿਆ ਵਾ ਹਨਾ, ਪਿਓ ਧੀ ਨੂੰ ਸਖਤ ਜ਼ਖਮੀ ਕੀਤਾ ਗਿਆ, ਕੀ ਕਹਿਣਾ ਚਾਹੁੰਦੇ ਇਸ ਸੰਬੰਧ ਵਿੱਚ?
ਹਾਂਜੀ, ਗਵਾਂਢੀ। ਇਹਨਾਂ ਦਾ ਵੀ ਪਹਿਲਾਂ ਤੋਂ ਹੀ ਚੱਲਦੀਆਂ ਗੱਲਾਂ, ਲੜਾਈ ਲੜੂਈ ਹੁੰਦੀ ਰਹਿੰਦੀ ਹੈ ਜੀ।
ਠੀਕ ਆ।
ਅਤੇ
ਕਿਹੜੀ ਗੱਲੋਂ ਹੁੰਦੀ ਹੈ ਜੀ, ਕੀ ਕਾਰਨ ਆ ਜਿਹੜਾ ਲੜਾਈ ਝਗੜੇ ਦਾ?
ਤੁਸੀਂ ਤਾਂ ਗੁਆਂਢੀ, ਤੁਹਾਨੂੰ ਤਾਂ ਪਤਾ ਹੀ ਹੋਊਗਾ ਨਾ।
ਗੱਲਬਾਤ ਪਤਾ ਨਹੀਂ ਕੀ ਇਹਨਾਂ ਦੀ ਪੁਰਾਣੀ ਹੋਈ ਗੱਲਬਾਤ, ਸਾਨੂੰ ਇਹਨਾਂ ਨਹੀਂ ਪਤਾ ਵੀ ਗੱਲਬਾਤ ਹੈ ਕੀ ਆ।
ਠੀਕ ਆ।
ਅਤੇ ਇੱਕ ਦਿਨ ਆ ਕੇ ਉਹ ਇਹਨਾਂ ਦੇ ਅੰਦਰ ਵੜ ਗਏ ਜੀ ਅਤੇ ਕੁੱਟਮਾਰ ਕਰਕੇ ਸਾਨੂੰ ਨਹੀਂ ਪਤਾ ਲੱਗਿਆ, ਅੰਦਰ ਲੈ ਗਏ ਇਹਨੂੰ ਖਿੱਚ ਕੇ ਵਿਚਾਰੇ ਇਕੱਲੇ ਨੂੰ, ਬਾਰ ਬੂਰ ਬੰਦ ਕਰਦੇ, ਸਾਨੂੰ ਪਤਾ ਨਹੀਂ ਲੱਗਿਆ।
ਹੂੰ ਠੀਕ ਆ,
ਜਦੋਂ ਰੌਲਾ ਰੌਲਾ ਰੱਪਾ ਪਿਆ ਉਸ ਟਾਈਮ ਉਹ ਭੱਜਣ ਲੱਗੇ, ਅਸੀਂ ਦੇਖੇ ਆ।
ਠੀਕ ਹੈ ਜੀ। ਤੇ ਇਹ ਪਰਿਵਾਰ ਨੇ ਦੋਸ਼ ਲਾਇਆ ਵੀ ਕੋਈ ਬਾਹਰੋਂ ਵਿਅਕਤੀ ਬੁਲਾ ਕੇ ਹਮਲਾ ਬੋਲਿਆ ਗਿਆ, ਸਹੀ ਆ?
ਹਾਂਜੀ, ਬਾਹਰੋਂ ਵੀ ਦੇਖੇ ਮੁੰਡੇ ਮੈਂ, ਤਿੰਨ ਚਾਰ ਸੀਗੇ, ਮੂੰਹ ਬੰਨੇ ਸੀ।
ਠੀਕ ਆ।
ਹਾਂਜੀ,
ਤੇ ਤੁਸੀਂ ਆਪਣੇ ਮੁਤਾਬਕ ਜਾਇਜ਼ ਮੰਨਦੇ ਹੋ ਬਾਹਰੋਂ ਲਿਆ- ਬੰਦੇ ਲਿਆ ਕੇ ਕਿਸੇ ਘਰ ਤੇ ਹਮਲਾ ਕਰਨਾ?
ਨਹੀਂ ਬਾਹਰੋਂ ਗਲਤ ਗੱਲ ਆ ਜੀ ਬਿਲਕੁਲ।
ਤੇ ਇੱਕ ਲੜਕੀ ਤੇ ਵੀ ਹਮਲਾ ਕੀਤਾ ਗਿਆ ਵਾ।
ਲੜਕੀ ਦੇ ਵੀ ਕੀਤਾ, ਸਿਰ 'ਚ ਸੱਟ ਆ ਜੀ ਲੜਕੀ ਦੇ।
ਤੇ
ਇੱਕ ਗਵਾਂਢੀ ਜਦੋਂ ਛੁਡਾਉਣਗੇ ਉਹਨਾਂ ਦੇ ਵੀ ਸੱਟ ਆ ਇੱਥੇ ਪੇਟ ਦੇ ਵਿੱਚ ਇੱਕ ਸਾਈਡ 'ਤੇ।
ਲੜਕੀ ਦੀ ਖਿੱਚ ਧੂਹ ਵੀ ਕੀਤੀ ਆ, ਪਤਾ ਲੱਗਿਆ ਜੀ।
ਹਾਂਜੀ, ਕੱਪੜੇ ਪਾੜੇ ਆ ਜੀ ਲੜਕੀ ਦੇ।
ਠੀਕ ਆ। ਤੇ ਫਿਰ ਹੁਣ ਤੁਸੀਂ ਮੰਗ ਕੀ ਕਰਦੇ ਹੋ?
ਹਾਂਜੀ, ਮੰਗ ਵੀ ਇਨਸਾਫ ਹੋਣਾ ਚਾਹੀਦਾ, ਸੱਚ ਦੀ ਦੇ ਨਾਲ ਖੜ੍ਹਨਾ ਚਾਹੀਦਾ ਸਰਕਾਰ ਨੂੰ।
ਠੀਕ ਹੈ ਜੀ,
ਐ ਸੁਣਨ ਚ ਆਇਆ ਵੀ ਪੁਲਿਸ ਕਹਿੰਦੀ ਦੋਨਾਂ ਧਿਰਾਂ ਨੂੰ ਬਿਠਾ ਕੇ ਰਾਜੀਨਾਮਾ ਕਰਾ ਦਿਆਂਗੇ ਜੀ।
ਇਹ ਰਾਜੀਨਾਮਾ ਜੀ ਪਰਿਵਾਰ ਨੂੰ ਪਤਾ ਹੋਣਾ ਚਾਹੀਦਾ ਅਤੇ ਅਸੀਂ ਤਾਂ ਕਹਿੰਦੇ ਵੀ ਸੱਚ ਦਾ ਜਿਹੜਾ ਸੱਚ ਆ ਉਹ ਦੇਖਣਾ ਚਾਹੀਦਾ, ਸੱਚ ਦੀ ਗੱਲ ਦੇ ਮਗਰ ਜਾਣਾ ਚਾਹੀਦਾ ਸਰਕਾਰ ਨੂੰ, ਪੰਜਾਬ ਦੀ ਨੂੰ ਖਾਸ ਕਰਕੇ, ਕਿਉਂਕਿ ਸਾਰੇ ਪਰ ਪੰਜਾਬ ਦੇ ਵਿੱਚ ਹੀ ਇਹ ਕੰਮ ਚੱਲੀ ਜਾਂਦਾ
ਹੂੰ ਕਿਉਂਕਿ ਪੰਜਾਬ ਦੇ ਹਾਲਾਤ ਬਹੁਤ ਡਾਵਾਂਡੋਲ ਹੋਏ ਪਏ ਨੇ, ਆਏ ਦਿਨ ਲੜਾਈਆਂ ਝਗੜੇ, ਬਿਲਕੁਲ ਜੀ, ਲੁੱਟਾਂ ਮਾਰਾਂ।
ਜੀ। ਇਹ ਬਿਲਕੁਲ ਬਿਲਕੁਲ ਜੀ ਬਿਲਕੁਲ, ਸਰੇਆਮ ਕਤਲ ਹੋ ਰਹੇ ਆ ਜੀ, ਇੱਕ ਵਿਅਕਤੀ ਨੂੰ ਫੜ ਕੇ ਮਾਰ ਦਿੱਤਾ ਜਾਂਦਾ, ਸਰੇਆਮ ਕਤਲ ਹੋ ਰਿਹਾ ਪੰਜਾਬ ਦੇ ਵਿੱਚ।
ਠੀਕ ਠੀਕ ਹੈ ਜੀ, ਧੰਨਵਾਦ।
ਹੈਂ, ਬਿਲਕੁਲ ਬਿਲਕੁਲ ਜੀ, ਇਹ ਵੀ ਕੋਈ ਕਾਤਲਾਨਾ ਹਮਲਾ ਹੀ ਹੈ ਜੀ, ਇਹਨੂੰ ਕਤਲ ਤੋਂ ਘੱਟ ਨਹੀਂ ਗਿਣਿਆ ਜਾ ਸਕਦਾ।
ਇਹ ਹਮਲਾ ਜੀ, ਇਹ ਇੱਕ ਤਰ੍ਹਾਂ ਹਥਿਆਰ ਸਮੇਤ।
ਤੇ ਲੱਗ ਲੈ ਲੈ ਲੈ
ਵੀ ਇਹਨੂੰ ਬ- ਬੁੜੀਆਂ ਬੁੜੀਆਂ ਨੇ ਫੜੇ ਤੇ ਆ ਹੁਣ ਇਹਨੂੰ।
ਇੱਕ ਇੱਕ ਮਿੰਟ, ਇੱਕ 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 ਮਿੰਟ ਜੀ, ਇੱਕ।
ਇੱਕ ਮਿੰਟ, ਹਾਂ।
ਇਹ ਕੀ ਨਾਮ ਤੁਹਾਡਾ?
ਮੇਰੇ ਨਾਲ ਕੁਲਵੰਤ ਕੌਰ ਵੀ ਇੱਥੋਂ ਹੀ ਸਿੱਧਵਾਂ ਬੇਟੀ।
ਇਹ ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ? ਇਹਨਾਂ ਦੇ ਗੁਆਂਢੀ ਹੋ ਜੀ?
ਹਾਂਜੀ,
ਤੇ ਇਹ ਜਿਹੜੀ ਲੜਾਈ ਹੋਈ ਆ, ਘਰੇ ਆ ਕੇ ਹਮਲਾ ਬੋਲਿਆ ਗਿਆ ਵਾ, ਇੱਕ ਨਾਬਾਲਗ ਲੜਕੀ ਦੇ ਹੱਥ ਚੁੱਕਿਆ ਗਿਆ, ਇਹ- ਇਹਨੂੰ ਕਿੱਦਾਂ ਦੇਖਦੇ ਹੋ ਜੀ ਤੁਸੀਂ ਗੁਆਂਢੀ ਹੋਣ ਦੇ ਨਾਤੇ?
ਅਸੀਂ ਤਾਂ ਹੁਣ ਵੀਰ ਜੀ ਦੂਜਾ ਗਲਤ ਕੰਮ ਹੀ ਮੰਨਦੇ ਹਾਂ।
ਹੂੰ
ਵਿਕਾਸ ਤੋਂ ਇਹਨਾਂ ਨੇ ਇਹ ਗੱਲ ਕੀਤੀ, ਬੰਦਿਆਂ ਬੰਦਿਆਂ ਨਾਲ ਲੜਾਈ ਕਰਦੇ, ਬੰਦੇ ਨਾਲੇ ਦੇਖਦੇ ਤੇ ਬੁੜੀਆਂ ਤੇ ਕੀ।
ਹੂੰ ਉਹ ਲੜਕੀ ਦੇ ਕੱਪੜੇ ਵੀ ਪਾੜੇ ਗਏ ਆ।
ਹਾਂਜੀ, ਸਾ- ਅਸੀਂ ਤਾਂ ਆਪ ਆ, ਦੂਜਾ ਜਦੋਂ ਕੁੱਟ ਮਾਰ ਕੇ ਭੱਜ ਗਏ ਉਦੋਂ ਆ ਕੇ ਅਸੀਂ ਦੇਖੇ ਆ।
ਪਤਾ ਹੀ ਨਹੀਂ ਲੱਗਿਆ ਕਿਸੇ ਨੂੰ।
ਤੇ ਮੈਨੂੰ ਪਤਾ ਲੱਗਿਆ ਕੋਈ ਬਾਹਰੋਂ ਬੰਦੇ ਵੀ ਆਏ ਸੀਗੇ।
ਹਾਂਜੀ, ਬਾਹਰੋਂ ਹੀ ਸੀਗੇ ਘਰ ਦੇ ਇਹਨਾਂ ਦੇ ਤਿੰਨ ਜਾਣੇ ਇਹ ਸੀਗੇ, ਦੋ ਬੁੜੀਆਂ ਸੀਗੀਆਂ।
ਹਾਂ, ਬਾਹਰੋਂ ਆਏ ਬਾਹਰੋਂ ਆਏ ਆ।
ਤੇ ਤੁਸੀਂ ਗੁਆਂਢੀ ਹੋਣ ਦੇ ਨਾਤੇ ਕਿੱਦਾਂ ਦੇਖਦੇ ਹੋ ਵੀ ਜੇ ਬਾਹਰੋਂ ਵਿਅਕਤੀ ਆ ਕਿਸੇ ਦੇ ਘਰ ਤੇ ਹਮਲਾ ਕਰਨਾ ਜਾਇਜ਼ ਆ ਇਹ?
ਜੈ
ਤੇ ਐਂ ਤਾਂ ਵੀਰ ਜੀ ਦੂਜਾ ਕਹਿੰਦੇ ਹੁੰਦੇ ਅੱਜ ਇਹਨਾਂ ਤੇ ਆ ਤੇ ਕੱਲ ਨੂੰ ਸਾਡੇ ਤੇ ਵੀ ਆ ਸਕਦੇ, ਵੀ
ਘਰ ਦੇ ਹੋਰ ਵੀ ਕਿਸੇ ਤੇ ਆ ਸਕਦੇ ਆ ਉਹ।
ਠੀਕ ਆ।
ਇਹ ਗਲਤ ਗੱਲ ਹੀ।
ਤੇ ਕੀ ਮੰਗ ਕਰਦੇ ਆ ਸਰਕਾਰ ਤੋਂ?
ਅਸੀਂ ਤਾਂ ਇਹੀ ਕਹਿੰਦੇ ਵੀ ਇਹਨਾਂ ਦਾ ਕੋਈ ਵੀ ਹੱਲ ਹੋਣਾ ਚਾਹੀਦਾ ਵਾ।
ਹੱਲ ਕਰੋ ਇਹਨੂੰ।
ਠੀਕ ਹੈ ਜੀ, ਧੰਨਵਾਦ।
ਤੇ ਇੱਕ ਵਾਰੀ ਇਹਨੂੰ ਅੱਗੇ ਵੀ ਇਹਨੂੰ ਬੁੜੀਆਂ ਬੁੜੀਆਂ ਨੇ ਕੁੱਟਿਆ ਵਾ, ਇਹਦੇ ਘਰ ਵਾਲੀ ਨੂੰ ਫੜ ਕੇ ਕੁੱਟਿਆ ਗੋਰੇ ਨੂੰ।
ਹੂੰ ਇਹ ਪਹਿਲਾਂ ਵੀ ਲੜਾਈ ਚੱਲਦੀ ਰਹੀ ਨਾ?
ਹਾਂਜੀ, ਇਹਨਾਂ ਦੀ ਆ ਹਲੇ ਦੋ ਤਿੰਨ ਮਹੀਨੇ ਹੀ ਹੋਏ ਆ ਤੇ ਇਹਨੂੰ ਬੁੜੀਆਂ ਬੁੜੀਆਂ ਨੇ ਫੜ ਕੇ ਇਹਨੂੰ ਕੁੱਟਿਆ, ਇੱਧਰ ਗਲੀ 'ਚ ਹੀ ਕੁੱਟਿਆ, ਨਾਲੇ ਘਰੇ ਨਹੀਂ।
ਠੀਕ ਹੈ ਜੀ।
ਆ ਦੂਜਾ ਹੱਲਾ ਹੋ ਚੱਲਿਆ।
ਤੇ ਤੁਹਾਡੇ ਮੁਤਾਬਕ ਇਹੀ ਹੋਇਆ ਵੀ ਪਹਿਲਾਂ ਕੁੱਟ ਕੇ ਘਰੇ ਦੁਬਾਰਾ ਫੇਰ ਤਾਂ ਹੀ ਉਹਨਾਂ ਦਾ ਹੱਲਾ ਬੋਲਿਆ, ਹਿੰਮਤ ਉਹਨਾਂ ਦੇ ਹੌਸਲੇ ਬੁਲੰਦ ਹੋ ਗਏ ਨਾ।
ਹਾਂਜੀ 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 ਆ ਦੂਜੀ ਵਾਰ ਚੱਲਿਆ ਇਹਨਾਂ ਦਾ ਕੰਮ।
ਠੀਕ ਹੈ ਜੀ, ਧੰਨਵਾਦ।
ਹਾਂਜੀ।
ਤੁਹਾਡਾ
ਚਰਨ ਸਿੰਘ ਜੀ।
ਤੁਸੀਂ ਕਿ- ਕਿਸ ਅਹੁਦੇ ਤੇ ਕੰਮ ਕਰ ਰਹੇ ਹੋ?
ਮੈਂ ਤਾਂ ਇਸ ਗੱਲ ਦਾ ਇਨਸਾਫ ਲੈਣਾ ਚਾਹੁੰਦਾ ਜੀ ਵੀ ਇਹਨਾਂ ਨੂੰ ਕੁੱਟਮਾਰ ਜਿਹੜੀ ਕੀਤੀ ਬਾਹਰੋਂ ਬੰਦੇ ਆਣ ਕੇ, ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ।
ਹੂੰ ਹੂੰ ਜਿਵੇਂ ਪਰਿਵਾਰ ਨੇ ਦੋਸ਼ ਲਾਇਆ, ਤੁਸੀਂ ਗੁਆਂਢੀ ਹੋ, ਇਹ ਸਹੀ ਹੈ ਵੀ ਬੰਦੋ ਬਾਹਰੋਂ ਲਿਆ ਕੇ ਹਮਲਾ ਕੀਤਾ ਗਿਆ?
ਹਾਂਜੀ ਹਾਂਜੀ।
ਇਹ ਇਹਨੂੰ ਜਾਇਜ਼ ਮੰਨਦੇ ਆ ਕਿ ਅ, ਨਜਾਇਜ਼ ਮੰਨਦੇ ਹੋ?
ਨਜਾਇਜ਼ ਆ ਜੀ,
ਇੱਕ ਲੜਕੀ ਦੇ ਹੱਥ ਚੁੱਕਣਾ ਕਿੱਡੀ ਕਿ ਇਹ ਅ, ਮ- ਵਧੀਆ ਗੱਲ ਮੰਨ ਰਹੇ ਹੋ ਤੁਸੀਂ?
ਨਜਾਇਜ਼ ਆ ਜੀ, ਸਾਨੂੰ ਇਨਸਾਫ ਚਾਹੀਦਾ ਬਸ, ਸਾਨੂੰ ਹੋਰ ਕੁਛ ਨਹੀਂ ਚਾਹੀਦਾ।
ਠੀਕ ਹੈ।
ਬਸ ਹੋਰ ਨਹੀਂ ਮੈਂ ਕੁਛ ਕਹਿਣਾ ਚਾਹੁੰਦਾ, ਠੀਕ ਆ।
ਹਾਂ, ਕਰੋ ਕਰੋ।
ਦਰਸ਼ਕੋ, ਜਦੋਂ ਅਸੀਂ ਦੂਜੀ ਧਿਰ ਦਾ ਪੱਖ ਲੈਣ ਦੀ ਜਿਹੜੀ ਕੋਸ਼ਿਸ਼ ਕੀਤੀ ਤੇ ਉਹਨਾਂ ਦੇ ਆ ਦ- ਦਰਵਾਜ਼ੇ ਜਿਹੜੇ ਆ ਉਹਨਾਂ ਦੇ ਲੋਕ ਲੱਗੇ ਆ, ਕਿਉਂਕਿ ਅਸੀਂ ਤਾਂ ਦੋਨਾਂ ਧਿਰਾਂ ਦਾ ਪੱਖ ਪਾਉਣਾ ਹੁੰਦਾ ਵਾ, ਦੂਸਰੀ ਧਿਰ ਕੀ ਕਹਿੰਦੀ ਆ। ਪਰ ਜਦੋਂ ਦੂਸਰੀ ਧਿਰ ਦਾ ਪੱਖ ਲੈਣ ਦੀ ਕੋਸ਼ਿਸ਼ ਕੀਤੀ, ਉਹਨਾਂ ਦੇ ਬਿਲਕੁਲ ਜਿਹੜੇ ਦਰਵਾਜ਼ੇ ਬੰਦ ਆ। ਜਦੋਂ ਦੂਜੀ ਧਿਰ ਸਾਡੇ ਕੈਮਰੇ ਦੇ ਸਾਹਮਣੇ ਆਵੇਗੀ, ਅਸੀਂ ਉਹਨਾਂ ਦਾ ਵੀ ਪੱਖ ਜਿਹੜਾ ਚਲਾਵਾਂਗੇ, ਉਹ ਆਪਣੀ ਸਫਾਈ ਦੇਣ ਵਾਸਤੇ ਕੀ ਕਹਿੰਦੇ ਆ। ਤੇ ਦੂਜੀ ਧਿਰ ਹਜੇ ਤੱਕ ਸਾਡੇ ਨਾਲ ਸੰਪਰਕ ਹੀ ਆ।
ਜਦੋਂ ਜਦੋਂ ਉਹਨਾਂ ਨਾਲ ਸੰਪਰਕ ਫੋਨ ਤੇ ਮੈਂ ਕਾਲ ਵੀ ਫੋਨ ਲਾਇਆ ਸੀ ਉਹਨਾਂ ਨੂੰ, ਬਲਕਿ ਉਹਨਾਂ ਦਾ ਫੋਨ ਬੰਦ ਆ ਰਿਹਾ ਕਾਰਨ ਹੈ ਜੀ ਘਰ ਦਾ।
ਅਹ ਦਰਸ਼ਕੋ, ਜਿਹੜੇ ਸਾ- ਸਾਡੇ ਫੋਰ ਸਾਥੀ ਪੱਤਰਕਾਰ ਨੇ, ਉਹਨਾਂ ਨਾਲ ਫੋਨ ਤੇ ਵੀ ਸੰਪਰਕ ਕੀਤਾ ਸੀ, ਉਹਨਾਂ ਜਿਹੜਾ ਫੋਨ ਵੀ ਜਿਹੜਾ ਸੁੱਚ ਬੰਦ ਆ ਰਹੀ ਆ। ਜਦੋਂ ਵੀ ਉਹਨਾਂ ਦਾ ਫੋਨ ਖੁੱਲ੍ਹੇਗਾ, ਜਦੋਂ ਸੰਪਰਕ ਹੋਗਾ, ਉਹਨਾਂ ਦਾ ਹੀ ਪੱਖ ਪਾਇਆ ਜਾਊਗਾ। ਕੀ ਨਾਮ ਤੁਹਾਡਾ?
ਮੇਰਾ ਨਾਂ ਕਰਮਜੀਤ ਆ ਸਰ।
ਹੈਂ, ਇੱਥੋਂ ਗੁਆਂਢੀ ਰਹਿਣ ਵਾਲੇ ਹੋ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਹਾਂਜੀ ਇੱਧਰ ਅਸੀਂ ਇਹ ਕਹਿਣਾ ਚਾਹੁੰਦੇ ਵੀ ਅੱਜ ਇਹਨਾਂ ਤੇ ਹੱਲਾ ਹੋ ਗਿਆ, ਕੱਲ ਨੂੰ ਕੋਈ ਹੋਰ ਵੀ ਹੱਥ ਪਾ ਸਕਦਾ ਬੇਟੀ ਨੂੰ।
ਹੂੰ
ਇਦਾਂ ਦਾ ਕੋਈ ਕਦਮ ਕਰਨਾ ਨਹੀਂ ਚਾਹੀਦਾ। ਇਹਨਾਂ ਨੂੰ ਧਮਕੀਆਂ ਦਿੰਦੇ ਆ ਮੁੜ ਮੁੜ ਕੇ, ਧਮਕੀ ਆਉਣੀ ਨਹੀਂ ਚਾਹੀਦੀ ਇਸ ਸਮੇਂ ਦੇ ਵਿੱਚ। ਕੱਲਾ ਕੱਲਾ ਬੱਚਾ ਵਾ, ਕੱਲ ਨੂੰ ਕੋਈ ਹੋਰ ਪ੍ਰੋਬਲਮ ਵੀ ਆ ਸਕਦੀ ਹੈ ਇਸ ਕਾਰਨ ਨਾਲ।
ਠੀਕ।
ਹਾਂਜੀ।
ਹੈਲੋ,
ਹਾਂਜੀ, ਕੌਣ ਜੀ?
ਪੱਤਰਕਾਰ ਬੋਲਦਾ ਜਰਨੈਲ।
ਹਾਂਜੀ ਹਾਂਜੀ ਹਾਂਜੀ।
ਉਹ ਮੈਂ ਨਾ ਇਹ ਤੁਹਾਡਾ ਪੱਖ ਲੈਣਾ ਸੀਗਾ ਵੀ ਜਿਹੜੇ ਤੁਹਾਡੇ ਇਹ ਤੁਹਾਡੇ ਤੇ ਇਲਜ਼ਾਮ ਲਾ ਰਹੇ ਆ ਬਾਹਰੋਂ ਸੱਦ ਕੇ ਬੰਦੇ ਵੀ ਕੁੱਟਮਾਰ ਕੀਤੀ ਆ, ਕੀ ਉਹ ਸਹੀ ਸੀਗੀ?
ਦੇਖੋ ਜੀ, ਪਹਿਲਾਂ ਤਾਂ ਇਹਨਾਂ ਨੇ ਸੱਦੇ ਸੀਗੇ, ਹੁਣ ਅਸੀਂ ਹੁਣ ਅਸੀਂ ਤਾਂ ਹੁਣ ਘਰੇ ਹੈ ਨਹੀਂ ਗੇ ਹਨਾ, ਠੀਕ ਹੈ ਨਾ? ਜਿਹੜੇ ਅਸੀਂ ਸੀਗੇ ਉਦੋਂ ਘਰੇ, ਜਦੋਂ ਇਹਨਾਂ ਨੇ ਸੱਦੇ ਆ ਹਨਾ, ਆਪਾਂ ਦਰਵਾਜ਼ਾ ਖੋਲ੍ਹਿਆ ਨਹੀਂ ਜਦੋਂ ਹਨਾ, ਠੀਕ ਹੈ ਨਾ? ਹੁਣ ਪਹਿਲਾਂ ਇਹਨਾਂ ਨੇ ਸੱਦ ਲਏ, ਬਾਅਦ ਚੋਂ ਸਾਡੇ ਵਾਲੀ ਨੂੰਹ ਨੇ ਸੱਦ ਲਏ, ਜੱਬ ਖਾਨਾ ਇਹ ਪੈ ਗਿਆ ਹੁਣ।
ਠੀਕ ਆ ਜੀ।
ਹਾਂਜੀ, ਇਹ ਦੇਖੋ ਤੁਸੀਂ ਹੈ ਜੀ।
ਅੱਛਾ, ਕੋਈ ਗੱਲਬਾਤ।
ਹੈਲੋ,
ਹੈਲੋ ਹੈਲੋ ਹੈਲੋ, ਹਾਂਜੀ ਭਾਜੀ, ਕੀ ਹਾਲ ਨੇ ਜੀ?
ਠੀਕ ਆ ਜੀ, ਠੀਕ ਆ, ਠੀਕ।
ਹਾਂ, ਮੈਂ ਪੱਤਰਕਾਰ ਹੀ ਬੋਲਦਾ, ਤੁਹਾਡਾ ਨਾ ਮੈਂ ਪੱਖ ਲੈਣਾ ਸੀਗਾ, ਤੇ ਕਿਉਂਕਿ ਐਂ ਵੀ ਤੁਹਾਡਾ ਪੱਖ ਇਹਨਾਂ ਨੇ ਸਾਨੂੰ ਬੁਲਾਇਆ ਸੀਗਾ, ਕਿਉਂਕਿ ਤੁਹਾਡਾ ਪੱਖ ਲੈਣਾ ਵੀ ਜ਼ਰੂਰੀ ਸੀਗਾ।
ਰਿਕਾਰਡਿੰਗ ਕਰ ਲਾ ਵੀਰ ਜੀ ਇਹਦੀ।
ਅਹ ਕੀ ਕੀ ਮਾਮਲਾ ਜੀ ਹੈਗਾ ਇਹ?
ਛੱਡੀ ਮਾਰਾ
ਮਾਮਲਾ ਦੇਖੋ ਸਰਦਾਰ ਜੀ, ਏਦਾਂ ਜੀ ਗੱਲਬਾਤ ਇਹ
ਹੂੰ
ਆਹ ਕਰਨਾ ਤੇ ਪਾਉਣੀ ਤੇ।
ਦੇਖੋ ਬੁਲਾਇਆ ਠੀਕ ਹੈ ਇਹਨਾਂ ਨੇ ਆਪਦਾ ਹੁਣ ਜੋ ਆਪਦਾ ਜਿਹੜਾ ਕਰਨਾ ਇਹਨਾਂ ਨੇ ਆਪਦਾ ਕਰਨਾ, ਠੀਕ ਹੈ ਨਾ? ਹੁਣ ਅਸੀਂ ਅਸੀਂ ਤਾਂ ਆਪਦਾ ਹੁਣ ਫਿਰਦੇ ਆ ਤੁਰੇ ਭੱਜੇ।
ਹਾਂ
ਦੇਖੋ ਜੀ, ਗੱਲਬਾਤ ਇਹ ਆ, ਪਹਿਲਾਂ ਗੱਲ ਜਿੱਥੇ ਚੱਲੀ ਤੁਹਾਨੂੰ ਦੱਸਦਾ ਗਾ ਮੈਂ।
ਹੂੰ
ਦੇਖੋ ਜੀ, ਪਹਿਲਾਂ ਤੇ ਇਹਨਾਂ ਨੇ ਆਪਣੇ ਸਾ- ਮੇਰਾ ਮੁੰਡਾ ਤੇ ਮੇਰੀ ਨੂੰਹ ਚੱਲੇ ਸੀ ਬਾਜ਼ਾਰ ਨੂੰ ਦਵਾਈ ਲੈਣ, ਸਾਡੀ ਗਲੀ ਇੱਕ ਆ, ਠੀਕ ਹੈ ਨਾ?
ਹੂੰ ਠੀਕ ਹੈ ਜੀ, ਠੀਕ ਹੈ।
ਉੱਥੇ ਇਹਦੇ ਮੁੰਡੇ ਦੇ ਘਰ ਵਾਲੇ ਦੀ ਪੀਤੀ ਸੀ ਦਾਰੂ, ਠੀਕ ਹੈ ਨਾ?
ਹੂੰ
ਮੇਰੀ ਨੂੰਹ ਦੀ ਇਹਨੇ ਚੁੰਨੀ ਫੜ ਕੇ ਖਿੱਚ ਲਈ।
ਠੀਕ ਹੈ ਜੀ।
ਠੀਕ ਆ ਜੀ।
ਹੂੰ।
ਆਪਾਂ ਰੱਬ ਨੂੰ ਜਾਨ ਦੇਣੀ ਆ, ਕਿਸ ਕੋਈ ਕੋਈ ਆਪਾਂ ਗਲਤ ਨਹੀਂ ਬੋਲਣੀ। ਚਲੋ ਗੱਲ ਜਿਵੇਂ ਵੀ ਹੈਗਾ ਵੀ ਵੀ ਕਹਿੰਦੇ ਕਰੀ ਜਾਣਦੇ ਆ, ਠੀਕ ਹੈ ਨਾ।
ਜੀ ਜੀ ਜੀ।
ਜਿਹੜੀ ਗੱਲਬਾਤ ਇਹਨਾਂ ਨੇ ਕੀਤੀ ਆ ਇਹ, ਚਲੋ ਬੁੜੀਆਂ ਇਹਨੇ ਕਰਤੀ ਮੁੰਡੇ ਨੇ, ਬੁੜੀਆਂ ਬੋਲ ਪਈਆਂ।
ਹੂੰ ਹੂੰ
ਇਹਨਾਂ ਨੂੰ ਪੁੱਛ ਲਓ ਕਿਸੇ ਨੂੰ ਅਸੀਂ ਹੱਥ ਲਾਇਆ ਜਾਂ ਤੂੰ ਤੂੰ ਮੈਂ ਵੀ ਕੀਤੀ, ਬੁੜੀਆਂ ਨੇ ਕੀਤੀ, ਅਸੀਂ ਕੀਤੀ ਹੋਈ ਗੱਲ, ਉਹ ਅਸੀਂ ਕਿਸੇ ਥੱਪੜ ਨਹੀਂ ਮਾਰਿਆ, ਕਿਸੇ ਕੁਛ ਨਹੀਂ ਕੀਤਾ।
ਹੂੰ। ਠੀਕ ਆ।
ਇਹ ਕੁੜੀ ਨੇ ਨੇ ਆਪਦੇ ਪੇਕੇ ਮੰਗਾ ਲਏ।
ਓਕੇ।
ਠੀਕ ਆ ਜੀ।
ਨਹੀਂ ਬਾਈ ਜੀ, ਉਹ ਮੈਂ ਤੁਹਾਡੀ ਨਾਲ ਗੱਲ ਮੈਂ ਜੈ ਮੰਨ, ਜਿਹੜਾ ਪਹਿਲਾਂ ਕੁਛ ਹੋ ਗਿਆ ਵਾ, ਠੀਕ ਆ, ਚੁੰਨੀ ਖਿੱਚ ਲਈ ਹੈ ਨਾ, ਬਹੁਤ ਮਾੜੀ, ਅਸੀਂ ਨਹੀਂ ਇਹ ਤੇ ਬ- ਵਧੀਆ ਮੰਨਦੇ, ਜਿੱਥੇ ਗਲਤ ਆ ਤਾਂ ਗਲਤ ਆ। ਅ, ਪਰ ਆਪਾਂ ਜਿਹੜੀ ਕੁੜੀ ਨੇ ਬਾਹਰੋਂ ਬੰਦੇ ਮੰਗਾ ਕੇ ਕਿਸੇ ਦੇ ਘਰੇ ਆ ਕੇ ਹਮਲਾ ਬੋਲਣਾ, ਇਹ ਆਪਾਂ ਜਾਇਜ਼ ਮੰਨਦੇ ਆ ਜੀ?
ਨਹੀਂ ਜਾਇਜ਼ ਤਾਂ ਹੈ ਤਾਂ ਨਹੀਂ ਜਾਇਜ਼, ਅਸੀਂ ਕਹਿੰਦੇ ਨਜਾਇਜ਼ ਆ। ਚਲੋ ਕੋਈ ਨਹੀਂ, ਜਿੰਨਾ ਕੁ ਇਹਨਾਂ ਨੇ ਆਪਦਾ ਪਹਿਲਾਂ ਇਹਨੇ ਕਰ ਲਿਆ, ਉਹ ਘਰੇ ਟੱਕਰ ਗਿਆ ਸੀ, ਨਹੀਂ ਦਰਵਾਜ਼ਾ ਖੋਲ੍ਹਿਆ, ਗਲਤ ਆ, ਚੀਜ਼ ਦਾ ਫਰਕ ਪੈ ਗਿਆ ਨਾ।
ਨਹੀਂ ਨਹੀਂ, ਉਹ ਆਪਾਂ ਕਦੇ ਪੰਚਾਇਤ ਬੈਠੀ ਆ, ਥਾਣਾ ਬੈਠਾ ਵਾ, ਆਪਾਂ ਨਾ ਕਿਸੇ ਦੇ ਘਰੇ ਜਾ ਕੇ ਕਰਨਾ, ਇਹ ਤਾਂ ਗੱਲ, ਅ, ਆਪਾਂ ਮੰਨਦੇ ਹਾਂ ਗਲਤ ਗੱਲ ਆ ਨਾ। ਤੇ ਇੱਕ ਲੜਕੀ ਤੇ ਵੀ ਹੱਥ ਚੁੱਕਣਾ ਜਿਹੜਾ ਨਾ ਨ- ਨਾਬਾਲਗ ਤੇ।
ਹਾਂ ਜੀ।
ਹਾਂ, ਤੇ ਹਨਾ, ਤੇ ਕੱਲੀ ਜਿਹੜੀ ਖਿੱਚ ਧੂਹ ਵੀ ਹੋਈ ਆ, ਉਹ ਕੱਪੜੇ ਵੀ ਸਾਨੂੰ ਦਿਖਾਏ ਉਹਨਾਂ ਨੇ।
ਨਾਬਾਲਗ ਤੇ ਹੱਥ ਨੂੰ ਨਹੀਂ, ਕੱਲੀ ਖਿੱਚ ਧੂ ਜਿਹੜੀ ਉਹ।
ਤੇ ਇਹ ਆਪਾਂ ਜਾਇਜ਼ ਮੰਨਦੇ ਹਾਂ ਵੀ ਜਿਹੜੇ ਬਾਹਰੋਂ ਬੰਦੇ ਬੁਲਾ ਕੇ ਕਿਸੇ ਦੇ ਹਨਾ ਘਰੇ ਜਾਣਾ ਵਾ, ਚਲੋ ਆਪਣਾ ਪਰਿਵਾਰਕ ਹੁੰਦਾ ਨਾ।
ਚਲੋ ਇਹ ਆਪਾਂ ਦੇਖੋ ਜੀ, ਦੇਖੋ ਜੀ, ਆਪਾਂ ਅਸੀਂ ਅਸੀਂ ਤਾਂ ਗਏ ਨਾ, ਇਹਨਾਂ ਨੂੰ ਪੁੱਛ ਲਓ ਕੁੜੀ ਨੂੰ, ਕਿਸੇ ਨੇ ਪੁੱਛ ਲੈਣਾ ਸਾਡੇ ਘਰ ਨੂੰ, ਸਾਡੇ ਚੋਂ ਮੇਰਾ ਬੰਦਾ ਹੈਗਾ ਘਰੇ ਕੋਈ ਦੱਸ ਦੇਵੇ ਮੈਨੂੰ।
ਤੇ ਪੰਚਾਇਤ ਵਾਲਾ ਥਾਣਾ ਪਰਿਵਾਰ।
ਹੂੰ
ਠੀਕ ਹੈ ਨਾ, ਸਾਰੇ ਤਾਂ ਦਿਹਾੜੀ ਗਏ ਹੋਏ ਆ।
ਹੂੰ ਹੂੰ ਹੂੰ।
ਤੇ ਹੁਣ ਗਾਂਹ ਬੁੜੀਆਂ ਬੁੜੀਆਂ ਨੇ ਚੱਲ ਪਿਆ ਕੰਮ, ਹੁਣ ਸਾਡਾ ਬੰਦਾ ਦੱਸੋ ਕੀ ਕਰੀਏ ਵਿੱਚ ਹੁਣ।
ਨਹੀਂ ਨਹੀਂ, ਮੈਂ ਉਹ ਤੁਹਾਡੀ ਅਸੀਂ ਗੱਲ ਨਾਲ ਸਹਿਮਤ ਹਾਂ ਜੀ, ਤੁਸੀਂ ਦਿਹਾੜੀ ਗਏ ਹੋਏ ਸੀਗੇ, ਪਰ ਤਾਂ ਜਾਂ ਤੁਹਾਡੀ ਦੋਵਾਂ ਨੇ ਜਾਂ ਪਰਿਵਾਰਕ ਨੇ ਹੈ ਨਾ ਬਾਹਰੋਂ ਬੰਦੇ ਬੁਲਾ ਕੇ, ਅ, ਇਹ ਤਾਂ ਇਹ ਤਾਂ ਗੱਲ ਗਲਤ ਹੋਈ ਹੈ ਨਾ।
ਹਾਂਜੀ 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 ਹਾਂਜੀ। ਇਹ ਗਲਤ ਤਾਂ ਹੁਣ ਚਲੋ ਹੋਈ ਹੈ ਜੀ, ਠੀਕ ਹੈ, ਗਲਤੀ ਹੋਈ ਹੈ ਇਹ, ਹਾਂਜੀ।
ਠੀਕ ਹੈ। ਹਾਂ ਹਾਂ, ਕਿਉਂਕਿ ਮੈਂ ਪੰਚਾਇਤਾਂ ਕਾਹਦੇ ਵਾਸਤੇ ਹੁੰਦੀਆਂ ਜਾਂ ਸੰਬੰਧਿਤ ਥਾਣੇ ਕਾਹਦੇ ਵਾਸਤੇ ਹੁੰਦੇ ਆ, ਹੈ ਨਾ?
ਚੇਤਾ ਪਰਚੇ ਪੁਰਚੇ ਦਿੱਤੇ ਸੀ ਰਾਤ ਨੂੰ, ਪਰਚੇ ਦਿੱਤੇ ਜੀ, ਇਹ ਵੀ ਗਏ, ਅਸੀਂ ਵੀ ਗਏ ਆ। ਤਾਂ ਰਾਤ ਨੂੰ ਗਿਆਰਾਂ ਵਜੇ ਇਹ ਆਏ ਆ, ਗਿਆਰਾਂ ਵਜੇ ਚਲੋ ਧੱਕੇ ਧੁੱਕੇ ਮਾਰੇ, ਦਰਵਾਜ਼ੇ ਸੁਣਿਆ ਸਮਝਿਆ ਸਭ ਕੁਝ ਕੀਤਾ ਸੀ ਵੀ ਥਾਣੇ ਗਏ, ਵੀ ਗਏ ਥਾਣੇ ਗਏ ਆ, ਠੀਕ ਹੈ ਨਾ।
ਹੂੰ ਹੂੰ ਹੂੰ।
ਹੁਣ
ਚਲੋ
ਇਹ ਗਲਤੀ ਇਹਨਾਂ ਨੇ ਕੀਤੀ ਹੈ, ਠੀਕ ਹੈ, ਜਿਹੜੀ ਕੀਤੀ ਮੰਨਦੇ ਆ ਜੀ, ਗਲਤੀ ਕੀਤੀ ਇਹਨਾਂ ਨੇ।
ਚਲੋ ਠੀਕ ਹੈ ਬਾਈ ਜੀ, ਬਹੁਤ ਬਹੁਤ ਧੰਨਵਾਦ ਗੱਲਬਾਤ ਕਰਨ ਲਈ।
ਇਹਦਾ ਨਾਂ ਪੁੱਛ ਲਾ ਕੌਣ ਬੋਲਦਾ,
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ, ਤੁਸੀਂ ਕੌਣ ਬੋਲਦੇ ਹੋ?
ਬਸ ਨਾਂ ਨਾ
ਮੈਂ ਜੀ ਡੈਡੀ ਬੋਲਦਾ ਜੀ,
ਅ, ਕੀ ਨਾਮ ਤੁਹਾਡਾ?
ਮੇਰਾ ਨਾਮ ਸਿਕੰਦਰ ਸਿੰਘ ਜੀ।
ਓਕੇ ਜੀ, ਓਕੇ ਓਕੇ, ਠੀਕ ਹੈ ਬਾਈ ਜੀ, ਠੀਕ ਆ, thanks ਬਹੁਤ ਬਹੁਤ।
ਉਹਨੂੰ ਕੱਟ ਗੱਲ ਖਤਮ ਬਸ ਹੁਣ ਸਾਰਿਆਂ ਦੀਆਂ ਗੱਲਾਂ ਹੀ।
ਹੋ ਜਾ। ਦਰਸ਼ਕੋ, ਤੁਸੀਂ ਦੇਖਿਆ ਕਿ ਕਿਸ ਤਰ੍ਹਾਂ ਪੀੜਤ ਪਰਿਵਾਰ ਨੇ ਆਪਣਾ ਦੁੱਖ ਦੱਸਦੇ ਹੋਏ ਅੱਜ ਮੀਡੀਆ ਦਾ ਸਹਾਰਾ ਲਿਆ। ਹੁਣ ਦੇਖਦੇ ਹਾਂ ਜਿਹੜਾ ਪੁਲਿਸ ਪ੍ਰਸ਼ਾਸਨ ਪੀੜਤ ਪਰਿਵਾਰ ਨੂੰ ਕਦੋਂ ਇਨਸਾਫ ਦਿੰਦਾ, ਇਹ ਤਾਂ ਆਉਣ ਵਾਲਾ ਸਮਾਂ ਦੱਸੂਗਾ। ਮੇਰੇ ਨਾਲ ਕੈਮਰਾਮੈਨ ਜਰਨੈਲ ਸਿੰਘ ਸਿੱਧੂ।